ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੇਰੇ ਉਸ ਕੁੜੀ ਦੇ ਨਾਲ ਸਬੰਧ ਬਹੁਤ ਅੱਗੇ ਨਿਕਲ ਚੁੱਕੇ ਸੀ, ਇੰਨੇ ਅੱਗੇ ਕਿ ਹੁਣ ਉਹਨੂੰ ਕੋਈ ਨਾ ਕੋਈ ਰਸਤਾ ਦਿਖਾਉਣਾ ਜ਼ਰੂਰੀ ਸੀ, ਨਹੀਂ ਤਾਂ ਇਹ ਸਮਾਜ ਸਾਡੇ ਉੱਤੇ ਥੂ ਥੂ ਕਰਦਾ। ਇਸ ਲਈ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਜੋ ਸਾਡੇ ਸਾਹਮਣੇ ਵਾਲੇ ਘਰੇ ਕੁੜੀ ਰਹਿੰਦੀ ਹੈ, ਮੈਂ ਉਹਨੂੰ ਬਹੁਤ ਪਿਆਰ ਕਰਦਾ। ਮੇਰੀ ਮਾਂ ਨੇ ਕਿਹਾ ਕਿ ਕਿਹੜੇ ਘਰ ਵਿੱਚ? ਮੈਂ ਕਿਹਾ ਬਿਲਕੁਲ ਘਰ ਦੇ ਸਾਹਮਣੇ ਇੱਕ ਹੀ ਘਰ ਹੈ। ਆਸੇ-ਪਾਸੇ ਖੁੱਲ੍ਹਾ ਇਲਾਕਾ ਸੀ, ਕਿਉਂਕਿ ਸਾਡਾ ਘਰ ਆਬਾਦੀ ਤੋਂ ਕਾਫੀ ਦੂਰ ਸੀ। ਮੇਰੀ ਮਾਂ ਦਾ ਇਹ ਸਵਾਲ ਥੋੜ੍ਹਾ ਜਿਹਾ ਅਜੀਬ ਸੀ, ਕਿਉਂਕਿ ਸਾਡੇ ਘਰ ਦੇ ਸਾਹਮਣੇ ਤਾਂ ਇੱਕ ਹੀ ਘਰ ਸੀ। ਉਹ ਕਹਿਣ ਲੱਗੀ, ਪਰ ਉੱਥੇ ਤਾਂ ਕੋਈ ਕੁੜੀ ਹੀ ਨਹੀਂ ਰਹਿੰਦੀ। ਮੈਂ ਕਿਹਾ ਕਿ ਕੁੜੀ ਰਹਿੰਦੀ ਹੈ, ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ। ਉਹਨਾਂ ਨੇ ਕਿਹਾ, ਨਹੀਂ, ਉੱਥੇ ਕੋਈ ਕੁੜੀ ਨਹੀਂ ਰਹਿੰਦੀ। ਮੈਂ ਬਹੁਤ ਜਿੱਦ ਕੀਤੀ, ਫਿਰ ਵੀ ਨਹੀਂ ਮੰਨੀ। ਮੈਂ ਕਿਹਾ, ਤੁਸੀਂ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਂਦਾ ਹਾਂ। ਜਿਵੇਂ ਹੀ ਮੈਂ ਆਪਣੀ ਮਾਂ ਨੂੰ ਲੈ ਕੇ ਉਸ ਘਰ ਦੇ ਅੰਦਰ ਗਿਆ ਤਾਂ ਸਾਹਮਣੇ ਦਾ ਮਾਹੌਲ ਦੇਖ ਕੇ ਮੇਰੀਆਂ ਚੀਕਾਂ ਹੀ ਨਿਕਲ ਗਈਆਂ ਤੇ ਮੈਂ ਉੱਥੇ ਹੀ ਬੇਹੋਸ਼ ਹੋ ਗਿਆ। ਪਰ ਅਜੇ ਕਹਾਣੀ ਬਾਕੀ ਸੀ, ਕਿਉਂਕਿ ਜਦੋਂ ਮੈਂ ਹੋਸ਼ ਵਿੱਚ ਆਇਆ ਤਾਂ ਮੈਨੂੰ ਪਤਾ ਚੱਲਿਆ ਕਿ ਉੱਥੇ ਕੋਈ ਕੁੜੀ ਨਹੀਂ ਬਲਕਿ ਇੱਕ ਪੂਰਾ। ਮੈਂ ਜਦੋਂ ਆਪਣੀ ਜ਼ਿੰਦਗੀ ਦੇ 8 ਸਾਲ ਵਿਦੇਸ਼ ਵਿੱਚ ਗੁਜ਼ਾਰੇ ਸੀ ਤਾਂ ਆਪਣੇ ਪਰਿਵਾਰ ਦੇ ਲਈ ਉੱਥੇ ਮਿਹਨਤ ਮਜ਼ਦੂਰੀ ਕਰਦਾ ਰਿਹਾ। ਮੈਂ ਆਪਣੇ ਪਰਿਵਾਰ ਨੂੰ ਗਰੀਬੀ ਵਿੱਚੋਂ ਕੱਢਣਾ ਚਾਹੁੰਦਾ ਸੀ ਤੇ ਅਮੀਰ ਬਣਾਉਣਾ ਚਾਹੁੰਦਾ ਸੀ। ਪਰ ਅਸੀਂ ਘਰ ਬਹੁਤ ਹੀ ਦੂਰ ਜਾ ਕੇ ਬਣਾਇਆ ਸੀ, ਕਿਉਂਕਿ ਜੇ ਸ਼ਹਿਰ ਦੇ ਅੰਦਰ ਹੀ ਘਰ ਬਣਾਉਂਦੇ ਤਾਂ ਘਰ ਛੋਟਾ ਬਣਦਾ, ਪੈਸੇ ਓਨੇ ਹੀ ਲੱਗਦੇ। ਮੇਰੀ ਮਾਂ ਨੇ ਕਿਹਾ ਕਿ ਸ਼ਹਿਰ ਤੋਂ ਥੋੜ੍ਹੀ ਦੂਰ ਘਰ ਬਣਾਈਏ, ਪਰ ਘਰ ਵੱਡਾ ਹੋਣਾ ਚਾਹੀਦਾ। ਇਸ ਲਈ ਅਸੀਂ ਸ਼ਹਿਰ ਤੋਂ ਥੋੜ੍ਹਾ ਜਿਹਾ ਦੂਰ ਘਰ ਬਣਾ ਲਿਆ ਤੇ ਇੱਥੇ ਦੂਜੇ ਘਰ ਕਾਫੀ ਦੂਰੀ 'ਤੇ ਹੀ ਸੀ। ਪਰ ਮੇਰੀ ਮਾਂ ਤੇ ਮੇਰੀ ਭਾਬੀ ਤੇ ਭਰਾ ਦੇ ਇਲਾਵਾ ਇੱਥੇ ਰਹਿੰਦਾ ਹੀ ਕੌਣ ਸੀ? ਹੁਣ ਮੈਂ ਵਾਪਸ ਆਉਣਾ ਚਾਹੁੰਦਾ ਸੀ, ਘਰ ਵੀ ਬਣ ਗਿਆ ਸੀ, ਭਰਾ ਦਾ ਵਿਆਹ ਵੀ ਕਰ ਦਿੱਤਾ ਸੀ। ਹੁਣ ਮੈਂ ਖੁਦ ਵਿਆਹ ਕਰਵਾਉਣਾ ਚਾਹੁੰਦਾ ਸੀ। ਮੇਰੀ ਮਾਂ ਨੂੰ ਮੇਰੇ ਉੱਤੇ ਬਹੁਤ ਮਾਣ ਸੀ। ਉਹ ਕਹਿੰਦੀ ਸੀ ਕਿ ਮੇਰੇ ਬੇਟੇ ਵਰਗਾ ਬੇਟਾ ਕੋਈ ਵੀ ਨਹੀਂ ਹੈ। ਜੇ ਉੱਥੇ ਨਾ ਗਿਆ ਹੁੰਦਾ ਤਾਂ ਇਹਨੇ ਇੰਨੀ ਮਿਹਨਤ ਨਾ ਕੀਤੀ ਹੁੰਦੀ ਤਾਂ ਅੱਜ ਵੀ ਅਸੀਂ ਇੱਕ ਟਾਈਮ ਦੀ ਰੋਟੀ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ। ਤੇ ਗੱਲ ਅਜਿਹੀ ਹੀ ਸੀ। ਅਸੀਂ ਉਹਨਾਂ ਲੋਕਾਂ ਵਿੱਚੋਂ ਸੀ ਜੋ ਕਿਸੇ ਤੋਂ ਕੁਝ ਮੰਗ ਕੇ ਵੀ ਨਹੀਂ ਸੀ ਸਕਦੇ, ਪਰ ਮੈਂ ਸੱਚਮੁੱਚ ਹੀ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਹੁਣ ਮੈਂ ਵਿਆਹ ਕਰਵਾਉਣਾ ਚਾਹੁੰਦਾ ਸੀ। ਮੈਂ ਆਪਣੇ ਘਰ ਆ ਗਿਆ ਤਾਂ ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ ਕਿ ਮੈਂ ਆ ਰਿਹਾ। ਜਦੋਂ ਮੇਰੀ ਮਾਂ ਨੇ ਮੈਨੂੰ ਦੇਖਿਆ ਤਾਂ ਬਹੁਤ ਜ਼ਿਆਦਾ ਖੁਸ਼ ਨਹੀਂ ਹੋਈ ਸੀ। ਉਹਨੇ ਕਿਹਾ ਕਿ ਬੇਟਾ, ਤੂੰ ਵਾਪਸ ਆ ਗਿਆ, ਹੁਣ ਕੀ ਹੋਵੇਗਾ, ਇਹ ਘਰ ਕਿਵੇਂ ਚੱਲੂਗਾ? ਮੈਂ ਕਿਹਾ, ਕੀ ਹੋ ਗਿਆ ਤੁਹਾਨੂੰ ਮਾਂ, ਮੈਂ ਹੁਣੇ ਵਾਪਸ ਆਇਆ ਤੇ ਤੁਸੀਂ ਮੇਰੇ ਆਉਂਦੇ ਹੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਮੈਨੂੰ ਇਹ ਗੱਲ ਉਹਦੀ ਬਹੁਤ ਬੁਰੀ ਲੱਗੀ। ਜਦੋਂ ਕੋਈ ਬੰਦਾ ਦੇਸ਼ ਤੋਂ ਆਉਂਦਾ ਹੈ ਤਾਂ ਤੇ ਆਉਂਦੇ ਹੀ ਉਹਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਣ ਤਾਂ ਉਹਨੂੰ ਚੰਗਾ ਥੋੜ੍ਹੋ ਲੱਗੂਗਾ। ਮੇਰੀ ਮਾਂ ਨੇ ਕਿਹਾ, ਨਹੀਂ, ਮੇਰਾ ਇਹ ਮਤਲਬ ਨਹੀਂ ਸੀ, ਮੈਂ ਤਾਂ ਪਰੇਸ਼ਾਨ ਹੋ ਗਈ ਸੀ। ਉਹਨੇ ਮੇਰੀ ਪਸੰਦ ਦਾ ਖਾਣਾ ਬਣਾਇਆ। ਮੇਰੀ ਭਾਬੀ ਨੂੰ ਮੈਂ ਪਹਿਲੀ ਵਾਰ ਹੀ ਦੇਖਿਆ ਸੀ ਤੇ ਉਹ ਬਹੁਤ ਜ਼ਿਆਦਾ ਸੋਹਣੀ ਨਹੀਂ ਸੀ। ਮੇਰਾ ਭਰਾ ਬਹੁਤ ਹੀ ਜ਼ਿਆਦਾ ਸੋਹਣਾ ਸੀ, ਪਰ ਜਦੋਂ ਭਰਾ ਨਾਲ ਮਿਲਿਆ ਤਾਂ ਉਹ ਵੀ ਜ਼ਿਆਦਾ ਖੁਸ਼ ਨਜ਼ਰ ਨਹੀਂ ਸੀ ਆ ਰਿਹਾ। ਉਹਨੇ ਮੈਨੂੰ ਪੁੱਛਿਆ ਕਿ ਕਿੰਨੇ ਦਿਨ ਦੇ ਲਈ ਆਇਆ ਹੈ ਵੱਡੇ ਵੀਰੇ? ਤਾਂ ਮੈਂ ਕਿਹਾ ਕਿ ਹਮੇਸ਼ਾ ਦੇ ਲਈ ਹੀ ਆ ਗਿਆ ਹਾਂ। ਇਸ ਗੱਲ ਤੇ ਉਹਦਾ ਮੂਡ ਥੋੜ੍ਹਾ ਖਰਾਬ ਹੋ ਗਿਆ। ਮੈਂ ਤਾਂ ਹੁਣ ਤੋਂ ਹੀ ਹੈਰਾਨ ਹੋ ਰਿਹਾ ਸੀ ਕਿ ਇਹ ਮੇਰੇ ਤੋਂ ਕੀ ਸੁਣਨਾ ਚਾਹੁੰਦੇ ਸੀ ਕਿ ਮੈਂ ਬਸ ਉੱਥੇ ਹੀ ਬੈਠਾ ਰਹਿੰਦਾ ਤੇ ਪੈਸੇ ਕਮਾਉਣ ਦੀ ਮਸ਼ੀਨ ਬਣ ਜਾਂਦਾ। 2-4 ਦਿਨਾਂ ਤੱਕ ਸਾਰਿਆਂ ਨੇ ਜਾਣੇ ਅਣਜਾਣੇ ਵਿੱਚ ਮੇਰਾ ਦਿਲ ਬਹੁਤ ਦੁਖਾਇਆ। ਜਦੋਂ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਵਾਪਸ ਨਹੀਂ ਆਊਂਗਾ, ਇੰਨੇ ਪੈਸੇ ਕਮਾ ਲਏ ਕਿ ਇੱਥੇ ਕੋਈ ਛੋਟਾ-ਮੋਟਾ ਕਾਰੋਬਾਰ ਕਰ ਲਊਂਗਾ, ਤਾਂ ਮੇਰੀ ਮਾਂ ਨੇ ਕਿਹਾ, ਵਿਦੇਸ਼ੀ ਡਾਲਰ ਆਉਣੋਂ ਬੰਦ ਹੋ ਜਾਣਗੇ ਤਾਂ ਇਹ ਘਰ ਕਿਵੇਂ ਚੱਲੂਗਾ? ਮੈਂ ਕਿਹਾ ਕਿ ਛੋਟੇ ਭਰਾ ਦਾ ਵਿਆਹ ਕਰ ਦਿੱਤਾ, ਨੌਕਰੀ ਲਵਾ ਦਿੱਤਾ, ਉਹਨੂੰ ਕਾਰੋਬਾਰ ਕਰਨ ਦੇ ਲਈ ਬਹੁਤ ਸਾਰੇ ਪੈਸੇ ਭੇਜ ਦਿੱਤੇ, ਇਹ ਘਰ ਵੀ ਮੈਂ ਬਣਾਇਆ। ਹੁਣ ਉਹਦਾ ਇੰਨਾ ਤਾਂ ਫਰਜ਼ ਬਣਦਾ ਹੀ ਆ ਨਾ ਕਿ ਉਹ ਤੁਹਾਡਾ ਖਾਣਾ ਪੀਣਾ ਦੇਖੇ ਤੇ ਆਪਣੀ ਘਰਵਾਲੀ ਤੇ ਬੱਚਿਆਂ ਦਾ ਖੁਦ ਦੇਖੇ। ਮਾਂ, ਮੈਂ ਇੰਨਾ ਤਾਂ ਕਮਾ ਹੀ ਲਵਾਂਗਾ ਕਿ ਤੁਹਾਨੂੰ ਵਧੀਆ ਖਾਣਾ ਖਵਾ ਸਕਾਂ। ਇਹ ਘਰ ਵੀ ਮੇਰਾ ਹੈ, ਮੇਰਾ ਘਰ। ਜਦੋਂ ਉਹ ਇੰਨੀ ਖੁੱਲ੍ਹ ਕੇ ਗੱਲ ਕਰ ਰਹੇ ਸੀ ਤਾਂ ਫਿਰ ਮੈਂ ਵੀ ਕਹਿ ਦਿੱਤਾ। ਮੇਰੀ ਮਾਂ ਚੁੱਪ ਹੋ ਗਈ, ਉੱਥੋਂ ਚਲੀ ਗਈ। 2-4 ਦਿਨ ਤਾਂ ਇਸੇ ਤਰ੍ਹਾਂ ਗੁਜ਼ਰ ਗਏ। ਰਾਤ ਹੁੰਦੀ ਤਾਂ ਮੈਂ ਛੱਤ ਤੇ ਜਾ ਕੇ ਬੈਠ ਜਾਂਦਾ। ਮੈਨੂੰ ਚੰਦ ਨੂੰ ਦੇਖਣਾ ਬਹੁਤ ਚੰਗਾ ਲੱਗਦਾ ਸੀ, ਪਰ ਇੱਕ ਦਿਨ ਇਹ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਚੰਦ ਨੂੰ ਮੈਂ ਦੇਖ ਰਿਹਾ ਸੀ ਕਿ ਉਹ ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਸਾਹਮਣੇ ਵਾਲੇ ਘਰ ਦੀ ਛੱਤ ਤੇ ਖੜ੍ਹੀ ਸੀ। ਉਹਨੇ ਗੁਲਾਬੀ ਰੰਗ ਦੇ ਕੱਪੜੇ ਪਾਏ ਸੀ, ਸਿਰ ਤੇ ਚੁੰਨੀ ਲਈ ਹੋਈ ਸੀ। ਉਹਦੇ ਕੰਨਾਂ ਵਿੱਚ ਬਰੀਕ-ਬਰੀਕ ਝੁਮਕੇ ਪਾਏ ਸੀ, ਅੱਖਾਂ ਵਿੱਚ ਬਹੁਤ ਜ਼ਿਆਦਾ ਕੱਜਲ ਪਾਇਆ ਹੋਇਆ ਸੀ। ਉਹ ਬਹੁਤ ਹੀ ਜ਼ਿਆਦਾ ਸੋਹਣੀ ਸੀ। ਚੰਨ ਦੀ ਚਾਨਣੀ ਵਿੱਚ ਇੰਜ ਚਮਕ ਰਹੀ ਸੀ ਜਿਵੇਂ ਖੁਦ ਚੰਦ ਧਰਤੀ ਤੇ ਆ ਗਿਆ ਹੋਵੇ। ਤੇ ਮੈਂ ਉਹਨੂੰ ਇਸ ਲਈ ਦੇਖਿਆ ਕਿਉਂਕਿ ਉਹ ਵੀ ਮੇਰੇ ਵੱਲ ਦੇਖ ਕੇ ਹੱਸ ਰਹੀ ਸੀ। ਉਹਦੀ ਇਹ ਮੁਸਕਰਾਹਟ ਇਹੋ ਜਿਹੀ ਸੀ ਕਿ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁਰਬਾਨ ਹੋ ਜਾਂਦੇ। ਅਸੀਂ ਦੋਨੇ ਇਸ ਤਰ੍ਹਾਂ ਇੱਕ ਦੂਜੇ ਨੂੰ ਦੇਖਦੇ ਰਹੇ। ਉਹਨੇ ਇਸ਼ਾਰਾ ਕੀਤਾ ਕਿ ਤੂੰ ਕੌਣ ਹੈ? ਮੈਂ ਕਿਹਾ ਕਿ ਮੈਂ ਦੂਰ ਤੋਂ ਆਇਆ ਹਾਂ। ਫਿਰ ਉਸਨੇ ਅਜਿਹਾ ਇਸ਼ਾਰਾ ਕੀਤਾ ਜਿਵੇਂ ਕਹਿ ਰਹੀ ਹੋਵੇ ਕਿ ਹਾਂ, ਮੈਨੂੰ ਪਤਾ ਤੂੰ ਕਿੱਥੋਂ ਆਇਆ। ਥੋੜ੍ਹੀ ਦੇਰ ਬਾਅਦ ਇੱਕ ਕਾਗਜ਼ ਮੇਰੇ ਵੱਲ ਉੱਡਦਾ ਹੋਇਆ ਆਇਆ। ਜੇ ਮੈਂ ਇੱਕ ਪਾਸੇ ਨਾ ਖੜ੍ਹਾ ਹੁੰਦਾ ਤਾਂ ਉਹ ਕਾਗਜ਼ ਮੇਰੇ ਵੱਜ ਜਾਣਾ ਸੀ, ਕਿਉਂਕਿ ਉਹ ਸਿਰਫ ਕਾਗਜ਼ ਨਹੀਂ ਸੀ, ਉਹਦੇ ਵਿੱਚ ਪੱਥਰ ਵੀ ਸੀ।
ਜਦੋਂ ਮੈਂ ਦੇਖਿਆ ਤਾਂ ਉਹਦੇ ਉੱਤੇ ਕੁੜੀ ਦਾ ਨੰਬਰ ਲਿਖਿਆ ਹੋਇਆ ਸੀ। ਮੈਨੂੰ ਵੀ ਹਾਸਾ ਆ ਗਿਆ ਤੇ ਉਹ ਵੀ ਸ਼ਰਮਾ ਕੇ ਉੱਥੋਂ ਭੱਜ ਗਈ। ਉਹਨੇ ਥੱਲੇ ਆਪਣਾ ਨਾਮ ਵੀ ਲਿਖਿਆ ਹੋਇਆ ਸੀ। ਉਹਦਾ ਨਾਮ ਮੰਨਤ ਸੀ। ਮੈਨੂੰ ਇਹ ਨਾਮ ਬਹੁਤ ਸੋਹਣਾ ਲੱਗਦਾ ਸੀ। ਅਸੀਂ ਦੋਵੇਂ ਇੰਜ ਗੱਲਾਂ ਕਰਨ ਲੱਗੇ ਜਿਵੇਂ ਇੱਕ ਦੂਜੇ ਨੂੰ ਪਤਾ ਨਹੀਂ ਕਦੋਂ ਤੋਂ ਜਾਣਦੇ ਹੋਈਏ। ਗੱਲਾਂ ਕਰਦੇ ਕਰਦੇ 2 ਘੰਟੇ ਗੁਜ਼ਰ ਗਏ ਤੇ ਪਤਾ ਵੀ ਨਾ ਲੱਗਿਆ। ਉਹਨੇ ਕਿਹਾ ਕਿ ਮੈਂ ਆਪਣੇ ਪਾਪਾ ਦੇ ਨਾਲ ਰਹਿੰਦੀ ਹਾਂ, ਉਹ ਰਿਕਸ਼ਾ ਚਲਾਉਂਦੇ ਨੇ, ਅਸੀਂ ਬਹੁਤ ਗਰੀਬ ਹਾਂ। ਮੈਂ ਦੇਰ ਰਾਤ ਤੱਕ ਉਹਦੇ ਨਾਲ ਗੱਲਾਂ ਕਰਦਾ ਰਿਹਾ। ਸੁਬਾਹ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਮਾਂ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਮੇਰਾ ਬੇਟਾ ਵਿਦੇਸ਼ ਤੋਂ ਆਇਆ। ਇੱਥੇ ਤਾਂ ਆਮ ਮੁੰਡਿਆਂ ਨੂੰ ਵੀ ਇੰਨਾ ਵਧੀਆ ਦਾਜ ਮਿਲ ਜਾਂਦਾ, ਪਰ ਮੇਰਾ ਬੇਟਾ ਤਾਂ ਵਿਦੇਸ਼ੀ ਹੈ, ਡਾਲਰ ਕਮਾਉਂਦਾ ਹੈ। ਉੱਥੇ ਮੈਂ ਕਿਸੇ ਅਜਿਹੀ ਕੁੜੀ ਨਾਲ ਆਪਣੇ ਬੇਟੇ ਦਾ ਵਿਆਹ ਕਰੂੰਗੀ ਜੋ ਘੱਟ ਤੋਂ ਘੱਟ 50 ਲੱਖ ਰੁਪਏ ਦਾਜ ਵਿੱਚ ਦੇਣਗੇ। ਸ਼ਾਇਦ ਦੂਜੇ ਪਾਸੇ ਜੋ ਵੀ ਸੀ, ਉਹ ਵੀ ਕਹਿ ਰਿਹਾ ਸੀ ਕਿ ਇਹ ਬਹੁਤ ਜ਼ਿਆਦਾ ਹੈ। ਤਾਂ ਮੇਰੀ ਮਾਂ ਕਹਿ ਰਹੀ ਸੀ ਕਿ ਮੇਰਾ ਬੇਟਾ ਵੀ ਕਿਸੇ ਤੋਂ ਘੱਟ ਨਹੀਂ, ਅੱਜ ਉਸ ਦੀ ਉਮਰ ਹੈ ਹੀ ਕੀ ਹੈ, ਛੋਟਾ ਜਿਹਾ ਸੀ ਜਦੋਂ ਅਸੀਂ ਉਹਨੂੰ ਇੱਥੋਂ ਭੇਜ ਦਿੱਤਾ ਸੀ। ਪੜ੍ਹਾਇਆ ਲਿਖਾਇਆ ਸੋਹਣਾ ਕਮਾਉਂਦਾ ਹੈ, ਇਹ ਉਹਦਾ ਘਰ ਹੈ। ਮੈਂ ਇਸ ਮਾਮਲੇ ਵਿੱਚ ਕੁਝ ਨਹੀਂ ਚਾਹੁੰਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜਿੰਨਾ ਮੈਂ ਆਪਣੀ ਮਾਂ ਨੂੰ ਮਨ੍ਹਾ ਕਰੂੰਗਾ, ਉਹ ਓਨਾ ਹੀ ਜ਼ਿਆਦਾ ਕਰੂਗੀ। ਮੈਂ ਆਪਣੇ ਮਨ ਵਿੱਚ ਕਿਹਾ ਕਿ ਲੱਗੀ ਰਹਿ ਗੱਲਾਂ ਵਿੱਚ, ਵਿਆਹ ਤਾਂ ਮੈਂ ਉੱਥੇ ਹੀ ਕਰਵਾਵਾਂਗਾ ਜਿੱਥੇ ਮੇਰੀ ਖੁਦ ਦੀ ਮਰਜ਼ੀ ਹੋਈ। ਮੇਰੀ ਮਾਂ ਨੇ ਮੈਨੂੰ ਫਿਰ ਪੁੱਛਿਆ ਕਿ ਬੇਟਾ ਦੇਖ, ਅਜਿਹੀ ਨੌਕਰੀ ਕਿਸਮਤ ਵਾਲਿਆਂ ਨੂੰ ਹੀ ਮਿਲਦੀ ਹੈ। ਤੈਨੂੰ ਪਤਾ ਨਹੀਂ ਕਿ ਇੱਥੇ ਕੀ ਹੋ ਰਿਹਾ, ਲੋਕ ਬਾਹਰਲੇ ਮੁਲਕ ਜਾਣ ਦੇ ਲਈ ਕੀ ਕੁਝ ਨਹੀਂ ਕਰਦੇ ਤੇ ਤੂੰ ਅਮਰੀਕਾ ਵਰਗੀ ਜਗ੍ਹਾ ਨੂੰ ਛੱਡ ਕੇ ਵਾਪਸ ਆ ਗਿਆ ਤੇ ਹੁਣ ਇੱਥੇ ਰਹਿਣਾ ਚਾਹੁੰਦਾ, ਇੱਥੇ ਕੀ ਹੈ? ਮੈਂ ਕਿਹਾ ਕਿ ਕੀ ਮਤਲਬ ਤੁਹਾਡਾ ਮੰਮੀ, ਇਹ ਮੇਰਾ ਘਰ ਹੈ, ਇਹ ਸਭ ਕੁਝ ਕਿਹਦੇ ਲਈ ਬਣਾਇਆ ਹੈ? ਇਸੇ ਲਈ ਨਾ ਕਿ ਇੱਕ ਨਾ ਇੱਕ ਦਿਨ ਮੈਂ ਇੱਥੇ ਰਹਿ ਕੇ ਸਕੂਨ ਨਾਲ ਆਪਣੀ ਜ਼ਿੰਦਗੀ ਬਿਤਾ ਸਕਾਂ। ਮੇਰੀ ਮਾਂ ਨੇ ਕਿਹਾ ਕਿ ਤੂੰ ਇੱਥੇ ਰਹਿ ਲੈ, 2-4 ਸਾਲ ਗੁਜ਼ਾਰ ਲੈ, ਪਰ ਫਿਰ ਵਾਪਸ ਚਲਾ ਜਾਵੀਂ। ਇਹਦੇ ਵਿੱਚ ਹੀ ਆਪਣਾ ਸਾਰਿਆਂ ਦਾ ਭਲਾ ਹੈ। ਮੈਂ ਤੇਰਾ ਵਿਆਹ ਕਰਵਾ ਦੇਵਾਂਗੀ, ਤੇਰੀ ਘਰਵਾਲੀ ਵੀ ਇੱਥੇ ਹੀ ਰਵੇਗੀ, ਤੇਰੇ ਬੱਚੇ ਵੀ ਇਸ ਦੁਨੀਆ ਵਿੱਚ ਹੀ ਆਉਣਗੇ, ਬਸ ਤੂੰ ਆਪਣੇ ਕੰਮ 'ਤੇ ਲੱਗਿਆ ਰਹਿ। ਜਾਣੀ ਕਿ ਮੇਰੀ ਮਾਂ ਇਹ ਚਾਹੁੰਦੀ ਸੀ ਕਿ ਮੇਰਾ ਵਿਆਹ ਕਿਸੇ ਅਜਿਹੀ ਕੁੜੀ ਨਾਲ ਕਰਵਾਵੇ ਜੋ ਆਪਣੇ ਨਾਲ ਦਾਜ ਵਿੱਚ ਬਹੁਤ ਸਾਰੇ ਪੈਸੇ ਲੈ ਕੇ ਆਵੇ ਤੇ ਉਹਦੇ ਬਾਅਦ ਮੈਂ ਉਹਨੂੰ ਇੱਥੇ ਛੱਡ ਕੇ ਖੁਦ ਵਿਦੇਸ਼ ਪੈਸੇ ਕਮਾਉਣ ਦੇ ਲਈ ਚਲਾ ਜਾਵਾਂ ਤੇ ਜੋ ਸਮਾਂ ਅਸੀਂ ਇਕੱਠਿਆਂ ਨੇ ਗੁਜ਼ਾਰਨਾ ਹੈ, ਉਹ ਸਮਾਂ ਮੈਂ ਉੱਥੇ ਗੁਜ਼ਾਰ ਦੇਵਾਂ ਤੇ ਵਾਪਸ ਆਵਾਂਗਾ ਤਾਂ ਪਤਾ ਲੱਗੂਗਾ ਕਿ ਬੱਚੇ ਦਾ ਬਾਪ ਵੀ ਬਣ ਗਿਆ ਹਾਂ ਤੇ ਬੱਚੇ ਦੇ ਨਾਲ ਠੀਕ ਤਰ੍ਹਾਂ ਸਮਾਂ ਨਾ ਗੁਜ਼ਾਰ ਸਕਾਂ ਤੇ ਨਾ ਹੀ ਆਪਣੀ ਪਤਨੀ ਦੇ ਨਾਲ। ਮੈਂ ਅਜਿਹੀ ਜ਼ਿੰਦਗੀ ਨਹੀਂ ਬਿਤਾਉਣੀ ਚਾਹੁੰਦਾ ਸੀ। ਹਾਂ, ਮੇਰਾ ਕੰਮ ਉੱਥੇ ਬਹੁਤ ਵਧੀਆ ਸੀ, ਮੈਂ ਬਹੁਤ ਸਾਰੇ ਪੈਸੇ ਕਮਾਏ, ਤਾਂ ਹੀ ਤਾਂ ਇੰਨਾ ਵੱਡਾ ਘਰ ਬਣਾਇਆ ਸੀ। ਪਰ ਹੁਣ ਮੇਰਾ ਲਾਲਚ ਖਤਮ ਹੋ ਗਿਆ ਸੀ। ਮੇਰੇ ਕੋਲ ਕੁਝ ਪੈਸੇ ਸੀ ਜਿਨ੍ਹਾਂ ਨਾਲ ਮੈਂ ਇੱਥੇ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਸੀ।
ਜਦੋਂ ਮੈਂ ਆਪਣੀ ਮਾਂ ਦੀਆਂ ਗੱਲਾਂ ਤੋਂ ਤੰਗ ਆ ਗਿਆ ਤਾਂ ਮੈਂ ਮੰਨਤ ਨਾਲ ਫਿਰ ਤੋਂ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਿਹਾ ਕਿ ਤੂੰ ਮੈਨੂੰ ਦੇਖ ਕੇ ਹੱਸ ਕਿਉਂ ਰਹੀ ਹੈ? ਤਾਂ ਉਹ ਸ਼ਰਮਾਉਣ ਲੱਗੀ। ਫਿਰ ਉਹਨੇ ਦੱਸਿਆ ਕਿ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਹੋ। ਮੈਂ ਉਹਨੂੰ ਕਿਹਾ ਕਿ ਤੂੰ ਵੀ ਕਿਸੇ ਤੋਂ ਘੱਟ ਨਹੀਂ, ਬਹੁਤ ਸੋਹਣੀ ਹੈ ਤੂੰ। ਇਸੇ ਤਰ੍ਹਾਂ ਸਾਡੀਆਂ ਗੱਲਾਂ ਬਾਤਾਂ ਹੋਣ ਲੱਗੀਆਂ। ਫਿਰ 2 ਹਫ਼ਤੇ ਬਾਅਦ ਹੀ ਅਸੀਂ ਇੱਕ ਦੂਜੇ ਨੂੰ ਪਿਆਰ ਦਾ ਇਜ਼ਹਾਰ ਕਰ ਦਿੱਤਾ। ਇਹ ਗੱਲ ਬਹੁਤ ਅਜੀਬ ਹੈ ਕਿ ਜੋ ਲੋਕ ਇਸ ਰਾਹ ਤੋਂ ਗੁਜ਼ਰਦੇ ਹਨ, ਉਹ ਇਹ ਜਾਣਦੇ ਹਨ ਕਿ ਪਿਆਰ ਹੋ ਜਾਣਾ ਬਹੁਤ ਹੀ ਨਾਰਮਲ ਹੈ ਤੇ ਇਹ ਸਭ ਬਹੁਤ ਛੇਤੀ ਹੋ ਜਾਂਦਾ। ਜਦੋਂ ਦੋ ਜਾਣੇ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਇੱਕ ਦੂਜੇ ਦੀਆਂ ਗੱਲਾਂ ਵਿੱਚ ਖੋ ਜਾਂਦੇ ਨੇ, ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਇੱਕ ਦੂਜੇ ਦੇ ਹੋ ਜਾਂਦੇ ਨੇ। ਸਾਡੇ ਨਾਲ ਵੀ ਇਹੀ ਹੋਇਆ। ਮੈਂ ਪਹਿਲਾਂ ਕਿਹਾ ਸੀ ਕਿ ਤੂੰ ਬਹੁਤ ਵਧੀਆ ਮੈਨੂੰ ਲੱਗਦੀ ਏਂ। ਮੈਂ ਹਰ ਵਕਤ ਤੇਰੇ ਬਾਰੇ ਵਿੱਚ ਹੀ ਸੋਚਦਾ ਰਹਿੰਦਾ ਹਾਂ। ਤੇਰੇ ਨਾਲ ਗੱਲ ਕੀਤੇ ਬਿਨਾਂ ਮੈਨੂੰ ਖਾਣਾ ਹਜ਼ਮ ਵੀ ਨਹੀਂ ਹੁੰਦਾ। ਮੇਰਾ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ। ਉਹਨੇ ਕਿਹਾ, ਮੇਰੇ ਨਾਲ ਵੀ ਇਹੀ ਸਭ ਕੁਝ ਹੋ ਰਿਹਾ, ਕਿਤੇ ਸਾਨੂੰ ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਤਾਂ ਨਹੀਂ ਹੋ ਗਿਆ? ਤੇ ਫਿਰ ਤਾਂ ਇਹ ਪਿਆਰ ਹੀ ਹੈ। ਹੁਣ ਤਾਂ ਅਜਿਹੀਆਂ ਗੱਲਾਂ ਕਰਕੇ ਬਹੁਤ ਮਜ਼ਾ ਆਉਂਦਾ ਸੀ। ਸੁਪਨੇ ਸਜਾਉਂਦੇ ਸੀ ਕਿ ਮਿਲਾਂਗੇ ਤਾਂ ਕੀ ਹੋਵੇਗਾ। ਮੈਂ ਕਿਹਾ ਕਿ ਜੇ ਤੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਫਿਰ ਕੀ ਹੋਵੇਗਾ? ਉਹਨੇ ਕਿਹਾ, ਕੁਝ ਨਹੀਂ ਹੋਵੇਗਾ, ਮੈਂ ਮਨਾ ਲਵਾਂਗੀ ਆਪਣੇ ਪਾਪਾ ਨੂੰ, ਪਰ ਤੇਰੀ ਮੰਮੀ ਵੀ ਬਹੁਤ ਸਖਤ ਹੈ, ਬਹੁਤ ਗੁੱਸਾ ਕਰਦੀ ਹੈ। ਜਦੋਂ ਗੁੱਸਾ ਕਰਦੀ ਹੈ ਤਾਂ ਉਹਦੀ ਆਵਾਜ਼ ਇੱਥੋਂ ਤੱਕ ਆਉਂਦੀ ਹੈ। ਮੈਂ ਉਹਨੂੰ ਕਿਹਾ ਕਿ ਹਾਂ, ਅਜਿਹਾ ਹੀ ਹੈ, ਪਰ ਮੈਂ ਵੀ ਆਪਣੀ ਮਾਂ ਨੂੰ ਮਨਾ ਲਵਾਂਗਾ। ਫਿਰ ਉਸਨੇ ਮੈਨੂੰ ਇੱਕ ਗੱਲ ਪੁੱਛੀ। ਉਹਨੇ ਕਿਹਾ ਕਿ ਜੇ ਤੇਰੀ ਮਾਂ ਨਹੀਂ ਮੰਨੀ ਤਾਂ ਫਿਰ ਕੀ ਕਰੇਂਗਾ? ਮੈਂ ਕਿਹਾ, ਤੇਰੀ ਖੁਸ਼ੀ ਤੇ ਆਪਣੀ ਖੁਸ਼ੀ ਹਾਸਲ ਕਰਨ ਦੇ ਲਈ ਮੈਂ ਕੁਝ ਵੀ ਕਰੂੰਗਾ। ਹੁਣ ਸਾਡੇ ਤੋਂ ਇਹ ਦੂਰੀ ਸਹਿਣ ਨਹੀਂ ਹੁੰਦੀ ਸੀ। ਅਸੀਂ ਦੋਵੇਂ ਮਿਲਣਾ ਚਾਹੁੰਦੇ ਸੀ, ਲੇਕਿਨ ਕਿਵੇਂ ਮਿਲਦੇ? ਉਹ ਵੀ ਇਹੀ ਕਹਿ ਰਹੀ ਸੀ ਕਿ ਅਸੀਂ ਇੰਜ ਨਹੀਂ ਮਿਲ ਸਕਦੇ, ਜੇ ਰਿਸ਼ਤੇ ਦੀ ਗੱਲ ਕੀਤੀ ਤਾਂ ਕੁਝ ਨਾ ਕੁਝ ਤਮਾਸ਼ਾ ਹੀ ਬਣੂਗਾ। ਇਸ ਲਈ ਇਹ ਸਭ ਕੁਝ ਬਹੁਤ ਸੋਚ ਸਮਝ ਕੇ ਹੀ ਕਰਨਾ ਪਵੇਗਾ। ਰਾਤ ਨੂੰ ਮੈਂ ਛੱਤ ਤੇ ਹੀ ਸੌਂ ਜਾਂਦਾ ਸੀ। ਮੈਨੂੰ ਮੰਨਤ ਦੀ ਬਹੁਤ ਯਾਦ ਆਉਂਦੀ ਸੀ। ਮੈਂ ਉਹਦੇ ਨਾਲ ਹੀ ਗੱਲਾਂ ਕਰਦਾ ਰਹਿੰਦਾ ਸੀ ਕਿ ਅਚਾਨਕ ਉਹਨੇ ਕਹਿ ਦਿੱਤਾ, ਮੇਰੇ ਪਾਪਾ ਆ ਗਏ ਨੇ, ਮੈਂ ਅਜੇ ਤੇਰੇ ਨਾਲ ਗੱਲ ਨਹੀਂ ਕਰ ਸਕਦੀ। ਮੈਨੂੰ ਉਹਦੇ ਨਾਲ ਗੱਲ ਕਰਨ ਵਿੱਚ ਬਹੁਤ ਮਜ਼ਾ ਆ ਰਿਹਾ ਸੀ ਤੇ ਹੁਣ ਉਹਨੇ ਕਹਿ ਦਿੱਤਾ ਕਿ ਗੱਲ ਨਹੀਂ ਕਰ ਸਕਦੀ, ਤਾਂ ਮੈਨੂੰ ਬਹੁਤ ਬੁਰਾ ਲੱਗਿਆ। ਪਰ ਥੋੜ੍ਹੀ ਦੇਰ ਬਾਅਦ ਕੀ ਹੋਇਆ, ਇਹ ਦੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ, ਜਦੋਂ ਕਿਸੇ ਨੇ ਆ ਕੇ ਮੇਰੀਆਂ ਅੱਖਾਂ ਉੱਤੇ ਹੱਥ ਰੱਖ ਲਿਆ। ਇਹ ਕੌਣ ਹੋ ਸਕਦਾ? ਮੇਰੀ ਮਾਂ ਹੀ ਹੋ ਸਕਦੀ ਸੀ, ਪਰ ਇਹ ਹੱਥ ਮੇਰੀ ਮਾਂ ਦੇ ਨਹੀਂ ਸੀ। ਇਹ ਤਾਂ ਬਹੁਤ ਹੀ ਨਰਮ ਤੇ ਪਿਆਰੇ-ਪਿਆਰੇ ਹੱਥ ਸੀ, ਪਤਲੀਆਂ-ਪਤਲੀਆਂ ਉਂਗਲਾਂ ਮੈਨੂੰ ਮੇਰੀਆਂ ਅੱਖਾਂ ਮਹਿਸੂਸ ਹੋ ਰਹੀਆਂ ਸੀ। ਸਰੀਰ ਵਿੱਚੋਂ ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ, ਅਜਿਹੀ ਖੁਸ਼ਬੂ ਸੁੰਘ ਕੇ ਤਾਂ ਮੈਂ ਪਾਗਲ ਹੋ ਰਿਹਾ ਸੀ। ਉਹ ਮੇਰੀ ਮਾਂ ਨਹੀਂ ਸੀ। ਫਿਰ ਜਿਵੇਂ ਹੀ ਉਹਨੇ ਆਪਣੇ ਹੱਥ ਮੇਰੀਆਂ ਅੱਖਾਂ ਤੋਂ ਪਰ੍ਹਾਂ ਕਰੇ ਤਾਂ ਮੇਰੇ ਪੂਰੇ ਸਰੀਰ ਵਿੱਚ ਇੱਕ ਅਜੀਬ ਜਿਹੀ ਕੰਬਣੀ ਛਿੜ ਗਈ ਤੇ ਮੈਨੂੰ ਅਜਿਹਾ ਲੱਗਿਆ ਜਿਵੇਂ ਮੈਨੂੰ ਬਹੁਤ ਵੱਡੀ ਖੁਸ਼ੀ ਮਿਲਣ ਵਾਲੀ ਹੈ। ਮੈਂ ਉਹਦੇ ਹੱਥਾਂ ਨੂੰ ਫੜ ਲਿਆ। ਉਹ ਘਬਰਾ ਗਈ ਸੀ ਤੇ ਮੈਂ ਜਦੋਂ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਕੀਤਾ ਤਾਂ ਉਹ ਕੋਈ ਹੋਰ ਨਹੀਂ, ਮੰਨਤ ਹੀ ਸੀ। ਮੈਂ ਕਿਹਾ, ਤੂੰ ਇੱਥੇ ਕੀ ਕਰ ਰਹੀ ਹੈ ਤੇ ਕਿਵੇਂ ਆਈ ਇੱਥੇ? ਤਾਂ ਉਹਨੇ ਕਿਹਾ ਕਿ ਇਹ ਸਭ ਕੁਝ ਤਾਂ ਮੈਨੂੰ ਕਹਿਣਾ ਚਾਹੀਦਾ, ਤੂੰ ਕਿਉਂ ਡਰ ਰਿਹਾ? ਚੋਰੀ-ਚੋਰੀ ਮੈਂ ਬਹੁਤ ਮੁਸ਼ਕਲ ਨਾਲ ਤੇਰੇ ਤੱਕ ਪਹੁੰਚੀ ਹਾਂ। ਮੈਂ ਕਿਹਾ, ਫਿਰ ਮੈਨੂੰ ਛੱਡ ਕੇ ਨਹੀਂ ਜਾਣਾ? ਉਹ ਮੇਰੇ ਕੋਲ ਬੈਠ ਗਈ। ਅਸੀਂ ਦੋਵੇਂ ਇੱਕ ਦੂਜੇ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਸੀ ਜਿਵੇਂ ਸਾਡਾ ਵਿਆਹ ਹੋ ਚੁੱਕਿਆ ਹੈ ਤੇ ਸਾਡੇ ਇਲਾਵਾ ਇੱਥੇ ਕੋਈ ਵੀ ਨਹੀਂ ਹੈ। ਉਹ ਮੇਰੇ ਲਈ ਅਜਿਹੀ ਸੀ ਜਿਵੇਂ ਕੁਝ ਵੀ ਹੋ ਜਾਵੇਗਾ, ਪਰ ਉਹ ਕਦੇ ਮੇਰੇ ਨਾਲ ਬੁਰਾ ਨਹੀਂ ਕਰੂਗੀ ਤੇ ਮੈਂ ਉਹਦੇ ਲਈ ਇਸ ਤਰ੍ਹਾਂ ਸੀ ਕਿ ਉਹਦੀ ਇੱਜ਼ਤ ਦੇ ਲਈ ਸਾਰੀ ਦੁਨੀਆ ਨਾਲ ਮੈਂ ਲੜ ਸਕਦਾ ਸੀ, ਆਪਣੇ ਆਪ ਨੂੰ ਵੀ ਖਤਮ ਕਰ ਸਕਦਾ ਸੀ। ਸਾਡਾ ਪਿਆਰ ਬਹੁਤ ਹੀ ਖੂਬਸੂਰਤ ਸੀ। ਉਹ ਸਾਰੀ ਰਾਤ ਮੇਰੇ ਕੋਲ ਬੈਠੀ ਰਹੀ। ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ। ਮੈਂ ਸਿਰਫ ਉਹਦਾ ਹੱਥ ਫੜਿਆ ਤੇ ਇੱਕ ਵਾਰ ਉਹਦੇ ਖੂਬਸੂਰਤ ਵਾਲਾਂ ਨੂੰ ਆਪਣੇ ਹੱਥਾਂ ਨਾਲ ਫੜ ਕੇ ਕੰਨਾਂ ਦੇ ਪਿੱਛੇ ਕੀਤਾ। ਬਸ ਇਸ ਤੋਂ ਜ਼ਿਆਦਾ ਮੈਂ ਕੁਝ ਕਰਨਾ ਵੀ ਠੀਕ ਨਹੀਂ ਸੀ ਸਮਝਿਆ ਤੇ ਨਾ ਹੀ ਮੈਂ ਕਰਨਾ ਚਾਹੁੰਦਾ ਸੀ। ਮੈਂ ਉਹਨੂੰ ਆਪਣੇ ਗਲ ਨਾਲ ਨਹੀਂ ਸੀ ਲਾਉਣਾ ਚਾਹੁੰਦਾ। ਮੈਂ ਬਸ ਉਹਨੂੰ ਦੇਖਣਾ ਹੀ ਚਾਹੁੰਦਾ ਸੀ, ਉਹਦਾ ਖੂਬਸੂਰਤ ਚਿਹਰਾ ਆਪਣੀਆਂ ਅੱਖਾਂ ਵਿੱਚ ਵਸਾਉਣਾ ਚਾਹੁੰਦਾ ਸੀ। ਉਹ ਮੇਰੇ ਕੋਲ ਬੈਠੀ ਹੈ, ਪਰ ਜਿਵੇਂ ਹੀ ਸੁਬਾਹ ਦੀ ਰੌਸ਼ਨੀ ਹੋਣ ਲੱਗੀ, ਉਹ ਡਰ ਕੇ ਉੱਥੋਂ ਚਲੀ ਗਈ। ਉਹਨੇ ਕਿਹਾ ਕਿ ਮੈਂ ਇੱਥੇ ਆ ਕੇ ਚੰਗਾ ਨਹੀਂ ਕੀਤਾ, ਜੇ ਮੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਕੀ ਹੋਵੇਗਾ? ਅਗਲੇ ਦਿਨ ਮੈਂ ਉਹਨੂੰ ਫਿਰ ਤੋਂ ਕਿਹਾ ਕਿ ਤੂੰ ਕਿਸੇ ਤਰ੍ਹਾਂ ਆ ਜਾ, ਨਹੀਂ ਤਾਂ ਮੈਂ ਆ ਜਾਵਾਂਗਾ। ਉਹਨੇ ਕਿਹਾ ਕਿ ਤੂੰ ਆਵੇਂਗਾ ਤਾਂ ਬਹੁਤ ਵੱਡਾ ਤਮਾਸ਼ਾ ਬਣ ਜਾਵੇਗਾ। ਉਹਨੇ ਕਿਹਾ ਕਿ ਠੀਕ ਹੈ, ਮੈਂ ਖੁਦ ਹੀ ਆਉਂਦੀ ਹਾਂ। ਹੁਣ ਉਹ ਰੋਜ਼ ਛੱਤ 'ਤੇ ਆ ਜਾਂਦੀ ਸੀ। ਕਦੇ-ਕਦੇ ਬਹੁਤ ਜਲਦੀ ਵਾਪਸ ਚਲੀ ਜਾਂਦੀ ਸੀ, ਲੇਕਿਨ ਕਦੇ-ਕਦੇ ਸੁਬਾਹ ਦੀ ਰੌਸ਼ਨੀ ਹੋਣ ਤੱਕ ਬੈਠੀ ਰਹਿੰਦੀ ਸੀ। ਮੈਂ ਵੀ ਛੱਤ ਦੇ ਵੱਲ ਆਉਣ ਵਾਲੇ ਦਰਵਾਜ਼ੇ ਨੂੰ ਬੰਦ ਕਰ ਦਿੰਦਾ ਸੀ ਤਾਂ ਕਿ ਕੋਈ ਵੀ ਉੱਤੇ ਨਾ ਆ ਜਾਵੇ। ਇਸੇ ਤਰ੍ਹਾਂ ਉਹਨੂੰ ਦੇਖਦਾ ਰਹਿੰਦਾ। ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ। ਅਸੀਂ ਤਾਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਵੀ ਸਜਾ ਲਏ ਸੀ। ਉਹਨੇ ਤਾਂ ਇਹ ਤੱਕ ਕਹਿ ਦਿੱਤਾ ਸੀ ਕਿ ਮੈਂ ਕਿਸ ਰੰਗ ਦਾ ਸੂਟ ਪਾਉਣਾ ਹੈ ਤੇ ਮੈਂ ਤਾਂ ਬੱਚਿਆਂ ਦੇ ਨਾਂ ਵੀ ਸੋਚ ਲਏ ਸੀ। ਹਾਂ, ਅਸੀਂ ਇਸੇ ਤਰ੍ਹਾਂ ਪਾਗਲ ਹੋ ਚੁੱਕੇ ਸੀ, ਇੱਕ ਦੂਜੇ ਦੇ ਦੀਵਾਨੇ ਹੋ ਗਏ ਸੀ। ਪਰ ਸੁਬਾਹ ਹੀ ਮੈਨੂੰ ਮੇਰੀ ਭੈਣ ਨੇ ਕਿਹਾ ਕਿ ਅੱਜ ਆਪਾਂ ਇੱਕ ਕੁੜੀ ਦੇਖਣ ਜਾ ਰਹੇ ਹਾਂ।
ਬਹੁਤ ਅਮੀਰ ਪਿਓ ਦੀ ਬੇਟੀ ਹੈ। 70 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ ਉਹਨਾਂ ਨੇ। ਮੈਂ ਕਿਹਾ ਕਿ ਮੈਨੂੰ ਇੱਕ ਗੱਲ ਦੱਸੋ, ਇਹ 70 ਲੱਖ ਉਸ ਲੜਕੀ ਦੀ ਕੀਮਤ ਹੈ ਜਾਂ ਤੁਸੀਂ ਮੈਨੂੰ ਵੇਚ ਰਹੇ ਹੋ? ਤਾਂ ਮੇਰੀ ਮਾਂ ਨੇ ਕਿਹਾ, ਵੇਚਣਾ ਕੀ ਤੇ ਖਰੀਦਣਾ ਕੀ, ਇਹ ਤਾਂ ਦੁਨੀਆ ਦਾ ਦਸਤੂਰ ਹੈ, ਤੂੰ ਚੱਲ ਮੇਰੇ ਨਾਲ। ਤਾਂ ਮੈਂ ਜਾਣ ਤੋਂ ਨਾਂਹ ਕਰ ਦਿੱਤੀ। ਮੈਂ ਕਿਵੇਂ ਜਾ ਸਕਦਾ ਸੀ? ਇਹ ਤਾਂ ਮੰਨਤ ਦੇ ਨਾਲ ਬਹੁਤ ਵੱਡਾ ਜ਼ੁਲਮ ਸੀ ਤੇ ਮੈਂ ਅਜਿਹਾ ਨਹੀਂ ਕਰ ਸਕਦਾ ਸੀ। ਉਹਦੇ ਹੁੰਦੇ ਹੋਏ ਮੈਂ ਕਿਸੇ ਹੋਰ ਨੂੰ ਦੇਖਣਾ ਹੀ ਨਹੀਂ ਸੀ ਚਾਹੁੰਦਾ, ਜਦੋਂ ਕਿ ਮੈਂ ਸੋਚ ਲਿਆ ਸੀ ਕਿ ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ ਹੈ ਤੇ ਮੈਂ ਉਸੇ ਨੂੰ ਹੀ ਆਪਣੀ ਪਤਨੀ ਬਣਾਉਣਾ ਹੈ। ਮੇਰੀ ਮਾਂ ਨੇ ਗੁੱਸਾ ਤਾਂ ਬਹੁਤ ਕੀਤਾ, ਪਰ ਜਦੋਂ ਜਾਣ ਤੋਂ ਮੈਂ ਮਨ੍ਹਾ ਕਰ ਦਿੱਤਾ ਤਾਂ ਉਹ ਖੁਦ ਹੀ ਚਲੀ ਗਈ। ਤਾਂ ਉਹਨਾਂ ਨੂੰ ਕੁੜੀ ਕੁਝ ਖਾਸ ਪਸੰਦ ਨਾ ਆਈ, ਪਰ ਪੈਸੇ ਬਹੁਤ ਜ਼ਿਆਦਾ ਦੇ ਰਹੇ ਸੀ, ਪਰ ਕੁੜੀ ਜ਼ਿਆਦਾ ਸੋਹਣੀ ਨਹੀਂ ਸੀ। ਇਸ ਲਈ ਮੇਰੀ ਮਾਂ ਵੀ ਇਹ ਕਹਿਣ ਲੱਗੀ ਕਿ ਇਸ ਤੋਂ ਜ਼ਿਆਦਾ ਚੰਗਾ ਰਿਸ਼ਤਾ ਮਿਲ ਜਾਵੇਗਾ। ਇਹ ਗੱਲ ਤਾਂ ਇੱਥੇ ਹੀ ਰੁਕ ਗਈ, ਪਰ ਮੇਰੀ ਮਾਂ ਨੂੰ ਮੇਰੀਆਂ ਹਰਕਤਾਂ ਦਾ ਅੰਦਾਜ਼ਾ ਹੋਣ ਲੱਗਿਆ ਕਿ ਜਿਵੇਂ ਕੋਈ ਨਾ ਕੋਈ ਗੱਲ ਲੁਕੋਈ ਬੈਠਾ ਹੈ। ਉਸਨੇ ਕਿਹਾ ਕਿ ਰਾਤ ਨੂੰ ਉੱਪਰ ਵਾਲਾ ਦਰਵਾਜ਼ਾ ਕਿਉਂ ਬੰਦ ਕਰ ਲੈਨਾ ਹੈ? ਮੈਂ ਕਿਹਾ ਕਿ ਮੈਂ ਕਮੀਜ਼ ਲਾਹ ਕੇ ਸੌਂਦਾ ਹਾਂ, ਇਸ ਲਈ ਇਹ ਨਾ ਹੋਵੇ ਕਿ ਭਾਬੀ ਉੱਤੇ ਆ ਜਾਵੇ, ਇਸ ਲਈ ਮੈਂ ਅਜਿਹਾ ਕਰਦਾ ਹਾਂ। ਮੇਰੀ ਮਾਂ ਨੇ ਉਸ ਤੋਂ ਵਧੀਆ ਰਿਸ਼ਤਾ ਦੇਖ ਲਿਆ ਤੇ ਇਸ ਵਾਰ ਉਹ ਮੈਨੂੰ ਆਪਣੇ ਸਿਰ ਦੀ ਸਹੁੰ ਦੇ ਕੇ ਨਾਲ ਲੈ ਕੇ ਗਈ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੁੰਡਾ ਬਾਹਰ ਰਹਿੰਦਾ ਹੈ ਤਾਂ ਉਹ ਲੋਕ 80 ਲੱਖ ਰੁਪਏ ਦੇਣ ਨੂੰ ਵੀ ਤਿਆਰ ਹੋ ਗਏ ਤੇ ਮੇਰੀ ਮਾਂ ਨੇ ਕਿਹਾ ਕਿ ਬਸ ਇੱਥੇ ਹੀ ਰਿਸ਼ਤਾ ਕਰਨਾ ਹੈ। ਪਰ ਹੁਣ ਉਹਨਾਂ ਦੇ ਸਾਹਮਣੇ ਆਖਰੀ ਗੱਲ ਨਹੀਂ ਕੀਤੀ ਸੀ। ਜਦੋਂ ਘਰ ਆਏ ਤਾਂ ਮੈਂ ਸਾਫ਼-ਸਾਫ਼ ਨਾਂਹ ਕਰ ਦਿੱਤੀ ਤੇ ਕਿਹਾ ਕਿ ਮੈਂ ਅਜਿਹਾ ਬਿਲਕੁਲ ਵੀ ਨਹੀਂ ਹੋਣ ਦੇਵਾਂਗਾ, ਕਿਉਂਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦਾ ਹਾਂ। ਮੇਰੀ ਮਾਂ ਨੇ ਕਿਹਾ ਕਿ ਉਹ ਕੌਣ ਹੈ, ਮੈਨੂੰ ਦੱਸ। ਮੈਂ ਕਿਹਾ ਦੱਸ ਦੇਵਾਂਗਾ, ਪਰ ਪਹਿਲਾਂ ਮੈਂ ਉਹਨੂੰ ਪੁੱਛਣਾ ਹੈ, ਫਿਰ ਤੁਹਾਨੂੰ ਦੱਸ ਦੇਵਾਂਗਾ। ਸ਼ਾਮ ਨੂੰ ਜਦੋਂ ਮੈਂ ਮੰਨਤ ਨੂੰ ਕਿਹਾ ਕਿ ਹੁਣ ਟਾਈਮ ਆ ਗਿਆ ਹੈ, ਤੂੰ ਆਪਣੇ ਪਾਪਾ ਨਾਲ ਗੱਲ ਕਰ ਲਾ, ਫਿਰ ਮੈਂ ਆਪਣੀ ਮਾਂ ਨੂੰ ਲੈ ਕੇ ਤੁਹਾਡੇ ਘਰ ਆ ਜਾਂਦਾ ਹਾਂ। ਉਹਨੇ ਕਿਹਾ ਕਿ ਹਾਂ ਠੀਕ ਹੈ, ਬਿਲਕੁਲ ਅਜਿਹਾ ਹੀ ਕਰਾਂਗੇ। ਪਰ ਮੈਨੂੰ ਅੱਜ ਵੀ ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਕੋਈ ਸਾਡੀਆਂ ਗੱਲਾਂ ਸੁਣ ਰਿਹਾ ਹੈ। ਸੁਬਾਹ ਹੋਈ ਤਾਂ ਮੇਰਾ ਸਿਰ ਬਹੁਤ ਭਾਰਾ ਹੋ ਚੁੱਕਿਆ ਸੀ, ਜਿਵੇਂ ਮੈਂ ਬਹੁਤ ਹੀ ਜ਼ਿਆਦਾ ਬਿਮਾਰ ਸੀ, ਪਰ ਮੈਂ ਤਾਂ ਬਿਲਕੁਲ ਠੀਕ ਸੀ। ਤੇ ਅੱਜ ਮੈਂ ਆਪਣੀ ਮਾਂ ਨਾਲ ਗੱਲ ਕਰਨੀ ਸੀ ਤੇ ਮੰਨਤ ਦੇ ਘਰ ਵੀ ਜਾਣਾ ਸੀ। ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ 3 ਦਿਨ ਲੰਘ ਚੁੱਕੇ ਸੀ, ਪਰ ਇਹ ਸਭ ਕਿਵੇਂ ਹੋਇਆ? ਜਦੋਂ ਮੈਂ ਸੁੱਤਾ ਤਾਂ 3 ਤਰੀਕ ਸੀ ਤੇ ਅੱਜ 7 ਤਰੀਕ। ਮੈਂ ਆਪਣੀ ਮਾਂ ਨੂੰ ਪੁੱਛਿਆ ਤਾਂ ਉਹਨੇ ਕਿਹਾ ਕਿ ਬੇਟਾ, ਤੂੰ ਛੱਤ 'ਤੇ ਬੇਹੋਸ਼ ਪਿਆ ਸੀ, ਅਸੀਂ ਤਾਂ ਬਹੁਤ ਪਰੇਸ਼ਾਨ ਹੋ ਗਏ ਸੀ, ਤੈਨੂੰ ਡਾਕਟਰ ਦੇ ਕੋਲ ਲੈ ਕੇ ਗਏ ਸੀ। ਉਹਨੇ ਕਿਹਾ ਕਿ ਤੂੰ ਕੋਮਾ ਵਿੱਚ ਚਲਾ ਗਿਆ ਤੇ ਕਦੇ ਵਾਪਸ ਨਹੀਂ ਆਵੇਂਗਾ, ਪਰ ਸ਼ੁਕਰ ਹੈ ਤੂੰ ਵਾਪਸ ਆ ਗਿਆ। ਮੇਰੀ ਮਾਂ ਦੀ ਹਾਲਤ ਬਹੁਤ ਬੁਰੀ ਲੱਗ ਰਹੀ ਸੀ, ਉਹ ਬਹੁਤ ਹੀ ਪਰੇਸ਼ਾਨ ਸੀ। ਮੈਂ ਸੋਚ ਰਿਹਾ ਸੀ ਕਿ ਮੰਨਤ ਕਿੰਨੀ ਪਰੇਸ਼ਾਨ ਹੋਵੇਗੀ, ਪਰ ਉਸ ਤੋਂ ਪਹਿਲਾਂ ਮੈਂ ਮਾਂ ਨੂੰ ਦੱਸ ਦੇਣਾ ਚਾਹੁੰਦਾ ਸੀ। ਮੈਂ ਕਿਹਾ ਕਿ ਉਸ ਘਰ ਵਿੱਚ ਰਕਸ਼ਾ ਚਲਾਉਣ ਵਾਲਾ ਬਲਜੀਤ ਰਹਿੰਦਾ ਹੈ ਨਾ, ਮੈਂ ਉਹਦੀ ਕੁੜੀ ਮੰਨਤ ਨੂੰ ਬਹੁਤ ਪਿਆਰ ਕਰਦਾ ਹਾਂ ਤੇ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਹਾਂ। ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਮੈਨੂੰ ਪਸੰਦ ਵੀ ਹੈ। ਮੇਰੀ ਮਾਂ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨੇ ਕਿਹਾ ਕਿ ਕੀ ਕਹਿ ਰਿਹਾ ਤੂੰ, ਕੌਣ ਰਹਿੰਦਾ ਹੈ ਸਾਡੇ ਘਰ ਦੇ ਸਾਹਮਣੇ। ਮੈਂ ਉਹੀ ਜੋ ਸਾਡੇ ਘਰ ਦੇ ਸਾਹਮਣੇ ਘਰ ਹੈ। ਸਾਡੇ ਘਰ ਦੇ ਸਾਹਮਣੇ ਇੱਕ ਹੀ ਘਰ ਸੀ, ਆਸੇ-ਪਾਸੇ ਸਾਰਾ ਥਾਂ ਖਾਲੀ ਪਿਆ ਸੀ ਤੇ ਸਭ ਨੂੰ ਪਤਾ ਸੀ ਕਿ ਉਹ ਘਰ ਬਿਲਕੁਲ ਸਾਡੇ ਘਰ ਦੇ ਸਾਹਮਣੇ ਬਣਿਆ ਹੋਇਆ ਤੇ ਸਾਹਮਣੇ ਵਾਲੇ ਵੀ ਤਾਂ ਗੁਆਂਢੀ ਹੀ ਹੁੰਦੇ ਨੇ। ਤਾਂ ਫਿਰ ਮੇਰੀ ਮਾਂ ਇਸ ਤਰ੍ਹਾਂ ਕਿਉਂ ਪੁੱਛ ਰਹੀ ਸੀ ਜਿਵੇਂ ਉੱਥੇ ਕੋਈ ਹੋਰ ਘਰ ਹੀ ਨਹੀਂ ਸੀ? ਮੈਂ ਉਹਨਾਂ ਨੂੰ ਛੱਤ 'ਤੇ ਲੈ ਗਿਆ ਤੇ ਮੈਂ ਕਿਹਾ ਕਿ ਇਹ ਜੋ ਸਾਹਮਣੇ ਘਰ ਹੈ, ਇਹਦੀ ਗੱਲ ਕਰ ਰਿਹਾ ਹਾਂ। ਮੇਰੀ ਮਾਂ ਮੈਨੂੰ ਇਸ ਤਰ੍ਹਾਂ ਦੇਖਣ ਲੱਗੀ ਜਿਵੇਂ ਮੈਂ ਕਿਸੇ ਹੋਰ ਦੁਨੀਆ ਦੀ ਗੱਲ ਕਰ ਰਿਹਾ ਹੋਵਾਂ। ਮੇਰੀ ਮਾਂ ਮੈਨੂੰ ਇੰਝ ਦੇਖ ਰਹੀ ਸੀ ਜਿਵੇਂ ਮੈਂ ਕਿਸੇ ਹੁਣੇ ਵੱਡੇ ਐਕਸੀਡੈਂਟ ਤੋਂ ਬਚ ਕੇ ਆਇਆ ਹੋਵਾਂ। ਮੰਮੀ ਨੇ ਮੈਨੂੰ ਕਿਹਾ ਕਿ ਬੇਟਾ, ਤੂੰ ਅਚਾਨਕ ਬੇਹੋਸ਼ ਹੋ ਗਿਆ ਸੀ ਤੇ ਤੂੰ ਹੁਣ ਇਹੋ ਜਿਹੀਆਂ ਗੱਲਾਂ ਕਰ, ਸਭ ਕੁਝ ਠੀਕ ਤਾਂ ਹੈ ਨਾ? ਦੇਖ, ਆਪਣੀ ਮਾਂ ਨੂੰ ਡਰਾ ਨਾ, ਮੈਂ ਦਿਲ ਦੀ ਬਹੁਤ ਕਮਜ਼ੋਰ ਹਾਂ, ਤੇਰੇ ਇਲਾਵਾ ਮੇਰਾ ਹੈ ਹੀ ਕੌਣ? ਤੇਰਾ ਭਰਾ ਤਾਂ ਆਪਣੀ ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਸਾਰਿਆਂ ਨੂੰ ਭੁੱਲ ਕੇ ਬੈਠਾ ਹੈ, ਪਰ ਜੇ ਤੈਨੂੰ ਵੀ ਕੁਝ ਹੋ ਗਿਆ ਤਾਂ ਮੇਰਾ ਕੀ ਹੋਵੇਗਾ? ਮੇਰੀ ਮਾਂ ਰੋਣ ਲੱਗੀ। ਮੈਂ ਕਿਹਾ, ਕੀ ਹੋ ਗਿਆ ਤੁਹਾਨੂੰ? ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਸਾਹਮਣੇ ਵਾਲੇ ਘਰ ਵਿੱਚ ਜੋ ਕੁੜੀ ਰਹਿੰਦੀ ਹੈ, ਮੈਂ ਉਹਨੂੰ ਪਿਆਰ ਕਰਦਾ ਹਾਂ, ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਆਪਾਂ ਉਹਦੇ ਘਰੇ ਰਿਸ਼ਤਾ ਲੈ ਕੇ ਜਾਣਾ ਹੈ ਤੇ ਮੈਂ ਬੇਹੋਸ਼ ਹੋ ਗਿਆ। ਉਹ ਵਿਚਾਰੀ ਕਿੰਨੀ ਪਰੇਸ਼ਾਨ ਹੋਵੇਗੀ। ਇੱਕ ਮਿੰਟ, ਮੈਂ ਉਹਨੂੰ ਫੋਨ ਕਰਦਾ ਹਾਂ। ਮੈਂ ਜਿਵੇਂ ਹੀ ਫੋਨ ਵਿੱਚ ਮੰਨਤ ਦਾ ਨੰਬਰ ਕੱਢਣ ਲੱਗਿਆ ਤਾਂ ਹੈਰਾਨ ਹੋ ਗਿਆ। ਮੇਰੇ ਫੋਨ ਵਿੱਚ ਮੰਨਤ ਦਾ ਨੰਬਰ ਹੀ ਨਹੀਂ ਸੀ, ਜਦੋਂ ਕਿ ਉਹਦਾ ਨੰਬਰ ਪਹਿਲੇ ਨੰਬਰ ਉੱਤੇ ਹੁੰਦਾ ਸੀ। ਮੈਨੂੰ ਨੰਬਰ ਨਹੀਂ ਮਿਲ ਰਿਹਾ ਸੀ। ਮੈਂ ਸੋਚਿਆ ਕਿਤੇ ਨੰਬਰ ਡਿਲੀਟ ਤਾਂ ਨਹੀਂ ਹੋ ਗਿਆ। ਮੈਂ ਬਹੁਤ ਹੈਰਾਨ ਹੋ ਗਿਆ। ਮੈਨੂੰ ਮੇਰੀ ਮਾਂ ਨੇ ਕਿਹਾ, ਬੇਟਾ, ਇਸ ਘਰ ਵਿੱਚ ਕੋਈ ਨਹੀਂ ਰਹਿੰਦਾ। ਮੈਂ ਕਿਹਾ, ਕੀ ਮਤਲਬ? ਇੱਥੇ ਰਹਿੰਦਾ ਤਾਂ ਹੈ ਰਕਸ਼ੇ ਵਾਲਾ ਤੇ ਉਹਦੀ ਬੇਟੀ। ਮੇਰੀ ਮਾਂ ਨੇ ਕਿਹਾ ਕਿ ਨਹੀਂ, ਇੱਥੇ ਕੋਈ ਨਹੀਂ ਰਹਿੰਦਾ, ਇਹ ਘਰ ਖਾਲੀ ਪਿਆ, ਘਰ ਨਹੀਂ ਖੰਡਰ ਹੈ, ਉੱਤੋਂ ਹੀ ਅਜਿਹਾ ਲੱਗਦਾ ਹੈ, ਵਿੱਚੋਂ ਬਿਲਕੁਲ ਖਾਲੀ ਹੈ ਤੇ ਬਰਬਾਦ ਹੋ ਚੁੱਕਿਆ ਤੇ ਇੱਥੇ 30 ਸਾਲਾਂ ਤੋਂ ਕੋਈ ਨਹੀਂ ਰਹਿੰਦਾ। ਮੈਂ ਆਪਣੀ ਮਾਂ ਨੂੰ ਇੱਕ ਨਜ਼ਰ ਨਾਲ ਦੇਖਿਆ, ਮੇਰਾ ਦਿਲ ਬੈਠ ਗਿਆ। ਮੇਰਾ ਦਿਮਾਗ ਇਹ ਸੋਚਣ ਲੱਗਿਆ ਕਿ ਮੇਰੀ ਮਾਂ ਮੇਰੇ ਨਾਲ ਇਸ ਤਰ੍ਹਾਂ ਮਜ਼ਾਕ ਕਿਉਂ ਕਰੂਗੀ ਤੇ ਫਿਰ ਮੈਨੂੰ ਇਹ ਲੱਗ ਰਿਹਾ ਸੀ ਕਿ ਇਹ ਮਜ਼ਾਕ ਹੀ ਹੋ ਸਕਦਾ। ਮੈਂ ਕਿਹਾ ਕਿ ਅਜਿਹਾ ਕੁਝ ਨਹੀਂ ਹੈ ਮਾਂ, ਇੱਥੇ ਮੰਨਤ ਰਹਿੰਦੀ ਹੈ, ਬਲਜੀਤ ਸਿੰਘ ਦੀ ਕੁੜੀ। ਮੇਰੀ ਮਾਂ ਨੇ ਕਿਹਾ ਕਿ ਕੌਣ ਮੰਨਤ? ਬੇਟਾ, ਤੈਨੂੰ ਵਿਦੇਸ਼ ਗਏ ਨੂੰ ਇੰਨੇ ਸਾਲ ਹੋ ਗਏ, ਸਾਨੂੰ ਇੱਥੇ ਆਏ ਨੂੰ 5 ਸਾਲ ਹੋ ਗਏ ਨੇ, ਇੱਥੇ ਕੋਈ ਨਹੀਂ ਰਹਿੰਦਾ। ਮੈਂ ਇਸ ਘਰ ਦੀ ਕਹਾਣੀ ਪਹਿਲਾਂ ਵੀ ਸੁਣੀ ਹੈ। ਜੇ ਤੂੰ ਕਹਿੰਦਾ ਹੈ ਤਾਂ ਮੈਂ ਤੈਨੂੰ ਇੱਕ ਦੁਕਾਨ ਵਾਲਾ ਹੈ ਜੋ ਇੱਥੇ ਪਿਛਲੇ 35 ਸਾਲਾਂ ਤੋਂ ਬੈਠਾ ਹੈ, ਉਹ ਬਹੁਤ ਬੁੱਢਾ ਹੋ ਗਿਆ ਹੈ, ਉਹਦੇ ਕੋਲ ਲੈ ਕੇ ਜਾਂਦੀ ਹਾਂ। ਮੈਂ ਕਿਹਾ, ਮੈਨੂੰ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ, ਇੱਕ ਮਿੰਟ, ਮੈਨੂੰ ਮੰਨਤ ਦਾ ਨੰਬਰ ਲੱਭ ਲੈਣ ਦੇ। ਕਿੱਥੇ ਚਲਾ ਗਿਆ ਨੰਬਰ? ਜਦੋਂ ਬੇਹੋਸ਼ ਹੋਇਆ ਸੀ ਤਾਂ ਕਿਸੇ ਨੇ ਮੇਰਾ ਫੋਨ ਨੂੰ ਹੱਥ ਤਾਂ ਨਹੀਂ ਲਗਾਇਆ ਸੀ ਜਾਂ ਮੇਰਾ ਫੋਨ ਰੀਸੈਟ ਤਾਂ ਨਹੀਂ ਕਰ ਦਿੱਤਾ?
ਪਰ ਮੈਂ ਇਹ ਦੇਖ ਕੇ ਹੈਰਾਨ ਸੀ ਕਿ 3 ਦਿਨ ਪਹਿਲਾਂ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਸੀ, ਉਹਦਾ ਨੰਬਰ ਇਸ ਫੋਨ ਵਿੱਚ ਸੀ ਤੇ ਮੈਸੇਜ ਵੀ, ਪਰ ਮੰਨਤ ਦਾ ਨੰਬਰ ਵਿੱਚ ਹੀ ਨਹੀਂ ਸੀ। ਉਹ ਮੇਰੇ ਫੋਨ ਵਿੱਚ ਕਿਤੇ ਵੀ ਨਹੀਂ ਸੀ ਲੱਭ ਰਿਹਾ। ਉਹਦੀਆਂ ਸਾਰੀਆਂ ਤਸਵੀਰਾਂ ਮੇਰੇ ਫੋਨ 'ਚੋਂ ਗਾਇਬ ਸੀ। ਮੇਰੀਆਂ ਉਂਗਲਾਂ ਤੇਜ਼-ਤੇਜ਼ ਚੱਲ ਰਹੀਆਂ ਸੀ। ਮੇਰਾ ਦਿਮਾਗ ਖਰਾਬ ਹੋ ਗਿਆ ਸੀ ਕਿ ਇਹ ਕੀ ਹੋ ਗਿਆ। ਮੈਨੂੰ ਯਕੀਨ ਹੋ ਗਿਆ ਸੀ ਕਿ ਕਿਸੇ ਨੇ ਮੇਰਾ ਫੋਨ ਰੀਸੈਟ ਕੀਤਾ ਹੈ, ਸ਼ਾਇਦ ਮੇਰੇ ਭਰਾ ਦਾ ਕੰਮ ਸੀ। ਮੈਨੂੰ ਇੰਨਾ ਗੁੱਸਾ ਆ ਰਿਹਾ ਸੀ ਕਿ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਫੋਨ ਨੂੰ ਹੀ ਤੋੜ ਦੇਵਾਂ। ਮੈਂ ਤੁਰੰਤ ਘਰ ਤੋਂ ਜਾਣ ਲੱਗਿਆ ਤਾਂ ਮੇਰੀ ਮਾਂ ਨੇ ਰਸਤੇ ਵਿੱਚ ਆ ਕੇ ਕਿਹਾ ਕਿ ਕੀ ਹੋ ਗਿਆ, ਕਿਹੋ ਜਿਹੀਆਂ ਗੱਲਾਂ ਕਰ ਰਿਹਾ, ਉੱਥੇ ਕੋਈ ਨਹੀਂ ਰਹਿੰਦਾ। ਅਚਾਨਕ ਮੇਰੇ ਸਿਰ ਵਿੱਚ ਦਰਦ ਹੋਣ ਲੱਗਾ ਤੇ ਮੈਨੂੰ ਚੱਕਰ ਆਉਣ ਲੱਗੇ ਤਾਂ ਮੇਰੀ ਮਾਂ ਨੇ ਮੈਨੂੰ ਕਮਰੇ ਵਿੱਚ ਬਿਠਾ ਦਿੱਤਾ। ਮੇਰਾ ਭਰਾ ਉਸ ਦੁਕਾਨ ਵਾਲੇ ਨੂੰ ਬੁਲਾ ਕੇ ਲਿਆਇਆ। ਉਸਨੇ ਕਿਹਾ, ਬੇਟਾ ਕੀ ਗੱਲ ਹੈ, ਤੂੰ ਬਲਜੀਤ ਰਕਸ਼ੇ ਵਾਲੇ ਦੀ ਗੱਲ ਕਰ ਰਿਹਾ ਸੀ ਨਾ? ਮੈਂ ਕਿਹਾ, ਹਾਂ, ਉਹ ਸਾਹਮਣੇ ਵਾਲੇ ਘਰ ਵਿੱਚ ਰਹਿੰਦਾ ਹੈ ਨਾ? ਉਸਨੇ ਕਿਹਾ, ਨਹੀਂ, ਉਹ ਸਾਹਮਣੇ ਵਾਲੇ ਘਰ ਨਹੀਂ ਰਹਿੰਦਾ, ਉਹ ਪਹਿਲਾਂ ਰਹਿੰਦਾ ਸੀ ਉੱਥੇ ਤੇ ਉਹ ਬਹੁਤ ਹੀ ਜ਼ਾਲਮ ਬੰਦਾ ਸੀ। ਉਹਨੇ ਆਪਣੀ ਬੇਟੀ ਦੇ ਨਾਲ ਬਹੁਤ ਬੁਰਾ ਕੀਤਾ ਸੀ, ਵਿਚਾਰੀ ਕੁੜੀ ਮੰਨਤ। ਪਰ ਤੂੰ ਉਹਦੇ ਬਾਰੇ ਕਿਵੇਂ ਜਾਣਦਾ? ਕਿਉਂਕਿ ਇਹ ਉਦੋਂ ਦੀ ਗੱਲ ਹੈ ਜਦੋਂ ਤੂੰ ਪੈਦਾ ਵੀ ਨਹੀਂ ਹੋਇਆ ਜਾਂ ਸ਼ਾਇਦ 1-2 ਸਾਲ ਦਾ ਹੋਵੇਂਗਾ। ਤੈਨੂੰ ਇਸ ਕੁੜੀ ਦਾ ਨਾਂ ਕਿਹਨੇ ਦੱਸਿਆ? ਕਿਸੇ ਹੋਰ ਤੋਂ ਕਹਾਣੀ ਸੁਣੀ ਹੈ ਤਾਂ ਮੈਨੂੰ ਦੱਸ, ਕਿਉਂ ਬੁਲਾਇਆ ਹੈ? ਇਹ ਬਾਪੂ ਇੰਨਾ ਬੁੱਢਾ ਹੋ ਚੁੱਕਿਆ ਸੀ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਮੇਰੀ ਮਾਂ ਨੇ ਕਿਹਾ, ਨਹੀਂ, ਅਜਿਹਾ ਕੁਝ ਨਹੀਂ, ਤੁਸੀਂ ਇਹਨੂੰ ਦੱਸ ਦਿਓ ਕਿ ਗੱਲ ਕੀ ਹੈ। ਉਹਨੇ ਕਿਹਾ ਕਿ ਬਲਜੀਤ ਸ਼ਰਾਬੀ ਸੀ, ਰਕਸ਼ੇ ਦੇ ਨਾਮ 'ਤੇ ਬਸ ਉਹਨੇ ਰਕਸ਼ਾ ਰੱਖਿਆ ਹੋਇਆ ਸੀ, ਪਰ ਕੰਮ ਨਹੀਂ ਸੀ ਕਰਦਾ। ਆਪਣੀ ਬੇਟੀ ਤੋਂ ਹੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਵਾਉਂਦਾ ਸੀ ਤੇ ਫਿਰ ਉਹਦੇ ਤੋਂ ਸਾਰੇ ਪੈਸੇ ਖੋਹ ਲੈਂਦਾ ਸੀ, ਉਹਨੂੰ ਮਾਰਦਾ ਸੀ। ਉਹਦੀ ਮਾਂ ਵੀ ਇਸ ਦੁਨੀਆ ਵਿੱਚ ਨਹੀਂ ਸੀ, ਇਸ ਲਈ ਕੁੜੀ ਵਿਚਾਰੀ ਹਮੇਸ਼ਾ ਹੀ ਉਦਾਸ ਰਹਿੰਦੀ ਸੀ। ਬਹੁਤ ਸੋਹਣੀ ਤੇ ਜਵਾਨ ਕੁੜੀ ਸੀ, ਪਰ ਫਿਰ ਇੱਕ ਦਿਨ ਉਹਨੇ ਆਤਮ ਹੱਤਿਆ ਕਰ ਲਈ ਤੇ ਉਹ ਇਸ ਘਰ ਦੇ ਅੰਦਰ ਹੀ ਪਈ ਰਹੀ। ਬਲਜੀਤ ਵੀ 2 ਸਾਲ ਦੇ ਬਾਅਦ ਜ਼ਿਆਦਾ ਸ਼ਰਾਬ ਪੀਣ ਦੀ ਵਜ੍ਹਾ ਨਾਲ ਬਿਮਾਰ ਹੋ ਕੇ ਇੱਥੋਂ ਚਲਾ ਗਿਆ। ਉਦੋਂ ਤੋਂ ਇਹ ਘਰ ਇਸੇ ਤਰ੍ਹਾਂ ਹੀ ਪਿਆ। ਇਹ ਘਰ ਵੀ ਉਹਨਾਂ ਦਾ ਪੁਰਾਣਾ ਘਰ ਸੀ। ਬਾਹਰ ਤੋਂ ਦੇਖਣ ਤੋਂ ਵਿੱਚ ਅਜਿਹਾ ਲੱਗਦਾ ਕਿ ਠੀਕ ਹੈ, ਪਰ ਅੰਦਰ ਕੁਝ ਵੀ ਨਹੀਂ। ਸਾਰੇ ਕਹਿੰਦੇ ਨੇ ਕਿ ਇਸ ਘਰ ਵਿੱਚ ਮੰਨਤ ਦੀ ਆਤਮਾ ਦਾ ਵਾਸਾ ਹੈ, ਇਸ ਲਈ ਇੱਥੇ ਕੋਈ ਵੀ ਨਹੀਂ ਜਾਂਦਾ। ਉਹ ਕਹਾਣੀ ਸੁਣਾ ਕੇ ਉੱਥੋਂ ਚਲਾ ਗਿਆ ਤੇ ਮੈਂ ਆਪਣਾ ਸਿਰ ਫੜ ਕੇ ਰਹਿ ਗਿਆ। ਮੈਂ ਕਿਹਾ ਕਿ ਚੰਗਾ, ਤੁਸੀਂ ਮੈਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਜਿਸ ਕੁੜੀ ਨੂੰ ਮੈਂ ਪਿਛਲੇ 3 ਮਹੀਨਿਆਂ ਤੋਂ ਮਿਲ ਰਿਹਾ ਸੀ, ਗੱਲ ਕਰ ਰਿਹਾ ਸੀ, ਉਹਨੂੰ ਹੱਥ ਲਗਾ ਰਿਹਾ ਸੀ, ਉਹਦੇ ਨਾਲ ਆਪਣੀ ਜ਼ਿੰਦਗੀ ਦੇ ਸਾਰੇ ਸੁਪਨੇ ਦੇਖ ਚੁੱਕਿਆ ਸੀ, ਉਹ ਕੁੜੀ ਨਹੀਂ ਆਤਮਾ ਹੈ। ਮੈਂ ਬਹੁਤ ਰੌਲਾ ਪਾਇਆ, ਮੈਨੂੰ ਮੰਨਤ ਨਾਲ ਮਿਲਾ ਦਿਓ। ਮੈਂ ਵਾਰ-ਵਾਰ ਉਸ ਘਰ ਦੇ ਵੱਲ ਭੱਜਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਜਦੋਂ ਉਸ ਘਰ ਦੇ ਅੰਦਰ ਪੈਰ ਰੱਖਿਆ ਤਾਂ ਮੈਂ ਹੈਰਾਨ ਹੋ ਗਿਆ। ਉਹ ਘਰ ਤਾਂ ਵਾਕਿਆ ਹੀ ਅੰਦਰ ਤੋਂ ਇੱਕ ਖੰਡਰ ਬਣ ਚੁੱਕਿਆ ਸੀ। ਸਿਰਫ ਬਾਹਰੋਂ ਵੇਖਣ ਨੂੰ ਹੀ ਠੀਕ ਲੱਗਦਾ ਸੀ, ਅੰਦਰ ਬਹੁਤ ਹੀ ਕੂੜਾ ਤੇ ਮਿੱਟੀ ਪਈ ਹੋਈ ਸੀ। ਪੁਰਾਣਾ ਸਮਾਨ ਇੰਝ ਲੱਗਦਾ ਸੀ ਜਿਵੇਂ 30 ਸਾਲਾਂ ਤੋਂ ਇਸ ਘਰ ਵਿੱਚ ਕਿਸੇ ਨੇ ਪੈਰ ਵੀ ਨਹੀਂ ਰੱਖਿਆ।
ਮੈਂ ਫਿਰ ਉੱਥੇ ਹੀ ਬੇਹੋਸ਼ ਹੋ ਗਿਆ। ਜਦੋਂ ਮੈਨੂੰ ਹੋਸ਼ ਆਇਆ ਤਾਂ ਇੱਕ ਡਾਕਟਰ ਘਰ ਵਿੱਚ ਮੌਜੂਦ ਸੀ, ਤਾਂ ਸ਼ਾਇਦ ਦਿਮਾਗ ਦਾ ਡਾਕਟਰ ਸੀ। ਮੇਰੀ ਮਾਂ ਨੇ ਉਹਨੂੰ ਸਭ ਕੁਝ ਦੱਸ ਦਿੱਤਾ ਸੀ ਜੋ ਮੇਰੀ ਹਾਲਤ ਸੀ। ਸ਼ਾਇਦ ਉਹ ਜਲਦੀ-ਜਲਦੀ ਹੀ ਆਪਣੀ ਅਕਲ ਵਰਤ ਕੇ ਮੈਨੂੰ ਦਿਮਾਗ ਦੇ ਡਾਕਟਰ ਕੋਲ ਲੈ ਆਏ ਤੇ ਕੋਈ ਵੀ ਡਾਕਟਰ ਮੇਰੀ ਮਦਦ ਨਹੀਂ ਕਰ ਸਕਦਾ ਸੀ। ਉਹ ਡਾਕਟਰ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਕਿਹਾ, ਮੈਂ ਪਾਗਲ ਨਹੀਂ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੰਨਤ ਨਹੀਂ ਹੈ? ਉਹਨੇ ਕਿਹਾ ਕਿ ਉਹ ਕੁੜੀ ਤਾਂ ਇਸ ਦੁਨੀਆ ਵਿੱਚ ਨਹੀਂ ਹੈ। ਮੈਂ ਕਿਹਾ, ਫਿਰ ਤੁਸੀਂ ਵੀ ਆਤਮਾ ਵਿੱਚ ਯਕੀਨ ਰੱਖਦੇ ਹੋ ਤਾਂ? ਉਹਨੇ ਕਿਹਾ ਕਿ ਮੈਂ ਡਾਕਟਰ ਹਾਂ, ਮੈਂ ਆਤਮਾ ਵਿੱਚ ਯਕੀਨ ਨਹੀਂ ਰੱਖਦਾ। ਤੁਸੀਂ ਮੈਨੂੰ ਸਾਰੀ ਗੱਲ ਦੱਸੋ ਕਿ ਕੀ ਗੱਲ ਹੈ। ਮੈਂ ਉਹਨੂੰ ਸਭ ਕੁਝ ਸੱਚ ਦੱਸ ਦਿੱਤਾ। ਉਹਨੇ ਕਿਹਾ ਕਿ ਤੁਸੀਂ 3 ਦਿਨਾਂ ਦੇ ਲਈ ਕੋਮਾ ਵਿੱਚ ਗਏ ਸੀ। ਤੁਸੀਂ ਇਸ ਗੱਲ ਦੀ ਵਜ੍ਹਾ ਜਾਣਨਾ ਚਾਹੁੰਦੇ ਹੋ ਕਿ ਮੈਂ ਨਹੀਂ, ਮੈਨੂੰ ਨਹੀਂ ਪਤਾ ਕਿ ਇਹ ਸਭ ਕੁਝ ਕਿਵੇਂ ਹੋਇਆ। ਉਹਨੇ ਮੈਨੂੰ ਸਭ ਕੁਝ ਪੁੱਛਿਆ ਕਿ ਮੈਂ ਵਿਦੇਸ਼ ਵਿੱਚ ਕਿੱਥੇ ਰਹਿੰਦਾ ਸੀ। ਮੈਂ ਉੱਥੇ ਬਿਲਕੁਲ ਇਕੱਲਾ ਰਹਿੰਦਾ ਸੀ, ਮੇਰੇ ਨਾਲ ਕੁਝ ਲੋਕ ਰਹਿੰਦੇ ਸੀ, ਪਰ ਫਿਰ ਉਹਨਾਂ ਨੇ ਕੰਮ ਛੱਡ ਦਿੱਤਾ। ਪੂਰਾ ਹਫ਼ਤਾ ਮੈਂ ਬਿਲਕੁਲ ਇਕੱਲਾ ਰਹਿੰਦਾ ਸੀ। ਵੀਕਐਂਡ 'ਤੇ ਕਿਤੇ ਚਲਾ ਜਾਂਦਾ, ਕਿਸੇ ਨਾਲ ਕੋਈ ਗੱਲ ਵੀ ਨਹੀਂ ਸੀ ਕਰ ਸਕਦਾ। ਉੱਥੇ ਸਭ ਲੋਕ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਰਹਿੰਦੇ ਨੇ। ਡਾਕਟਰ ਨੇ ਮੈਨੂੰ ਕਿਹਾ ਕਿ ਤਾਂ ਦੇਖ ਕੇ ਮੈਂ ਤੁਹਾਡਾ ਕੇਸ ਬਹੁਤ ਬਰੀਕੀ ਨਾਲ ਦੇਖਿਆ ਤੇ ਹੁਣ ਤੁਹਾਨੂੰ ਦੱਸਦਾ ਕਿ ਤੁਹਾਡੇ ਨਾਲ ਕੀ ਹੋਇਆ ਹੈ। ਤੂੰ ਉੱਥੇ ਇਕੱਲਾ ਰਹਿੰਦਾ ਸੀ ਤੇ ਆਪਣੇ ਖਿਆਲਾਂ ਵਿੱਚ ਇੱਕ ਸੋਹਣੀ ਕੁੜੀ ਦੇ ਬਾਰੇ ਸੋਚਦਾ ਸੀ ਕਿ ਮੇਰੀ ਇੱਕ ਪਤਨੀ ਹੋਵੇ, ਮੇਰੀ ਜ਼ਿੰਦਗੀ ਵਿੱਚ ਕੋਈ ਇੱਕ ਕੁੜੀ ਹੋਵੇ ਜੋ ਬਹੁਤ ਸੋਹਣੀ ਹੋਵੇ, ਜੋ ਮੇਰੇ ਲਈ ਕੁਝ ਵੀ ਕਰ ਸਕਦੀ ਹੋਵੇ, ਤੇ ਤੇਰੇ ਦਿਮਾਗ ਨੇ ਇਹ ਕਹਾਣੀ ਬਣਾ ਲਈ। ਦਿਮਾਗ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਹਮਣੇ ਇੱਕ ਕੁੜੀ ਖੜ੍ਹੀ ਹੈ ਜੋ ਤੈਨੂੰ ਦੇਖ ਰਹੀ ਹੈ। ਫਿਰ ਤੁਸੀਂ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹ ਤੁਹਾਨੂੰ ਮਿਲਣ ਦੇ ਲਈ ਆਉਣ ਲੱਗੀ। ਉਹ ਸਭ ਕੁਝ ਤੁਹਾਨੂੰ ਨਜ਼ਰ ਆ ਰਿਹਾ ਸੀ। ਨਹੀਂ ਤਾਂ ਜੇ ਤੁਸੀਂ ਉਹਦੇ ਨਾਲ ਗੱਲ ਕੀਤੀ ਹੁੰਦੀ ਤਾਂ ਤੁਹਾਡੇ ਫੋਨ ਵਿੱਚ ਉਸਦਾ ਨੰਬਰ ਕਿੱਥੇ ਹੈ, ਉਹਦੀਆਂ ਫੋਟੋਆਂ ਕਿੱਥੇ ਹੈ? ਉਹ ਘਰ ਜਿੱਥੇ ਉਹ ਰਹਿੰਦੀ ਹੈ, ਉਹ ਘਰ ਤਾਂ ਤੁਸੀਂ ਦੇਖਿਆ ਹੀ ਹੈ ਕਿ ਉਹ ਰਹਿਣ ਦੇ ਯੋਗ ਹੀ ਨਹੀਂ। ਫਿਰ ਇਹ ਸਭ ਕੁਝ ਕੀ ਹੈ? ਮੈਨੂੰ ਡਾਕਟਰ ਦੀ ਗੱਲ ਠੀਕ ਲੱਗ ਰਹੀ ਸੀ, ਪਰ ਇਹ ਕਿਵੇਂ ਹੋ ਸਕਦਾ ਸੀ? ਇਹ ਤਾਂ ਇੰਝ ਸੀ ਜਿਵੇਂ ਕੋਈ ਮੈਨੂੰ ਇੱਕ ਦਿਨ ਮੈਨੂੰ ਕਹਿੰਦਾ ਕਿ ਮੈਂ ਜੋ ਤੇਰੇ ਮਨ ਵਿੱਚ ਹੈ ਇਹ ਅਸਲ ਵਿੱਚ ਨਹੀਂ, ਤਾਂ ਕੀ ਮੈਂ ਉਹਦੀ ਗੱਲ ਮੰਨ ਲੈਂਦਾ? ਡਾਕਟਰ ਤਾਂ ਆਪਣਾ ਗਿਆਨ ਝਾੜ ਕੇ ਚਲਾ ਗਿਆ, ਪਰ ਮੈਨੂੰ ਅਜੇ ਵੀ ਯਕੀਨ ਨਹੀਂ ਆ ਰਿਹਾ ਸੀ। ਪਰ ਮੈਂ ਲੱਭਣ ਦੇ ਬਾਵਜੂਦ ਵੀ ਨਾ ਤਾਂ ਮੈਨੂੰ ਮੰਨਤ ਦਾ ਨੰਬਰ ਮਿਲ ਰਿਹਾ ਸੀ, ਨਾ ਹੀ ਕੋਈ ਤਸਵੀਰ ਮਿਲ ਰਹੀ ਸੀ। ਸਾਰੇ ਲੋਕਾਂ ਦੇ ਪੁੱਛਣ ਤੋਂ ਉੱਤੋਂ ਸਿਰਫ ਇੱਕ ਹੀ ਮੰਨਤ ਦੇ ਬਾਰੇ ਵਿੱਚ ਪਤਾ ਲੱਗਿਆ ਸੀ ਜੋ 30 ਸਾਲ ਪਹਿਲਾਂ ਮਰ ਚੁੱਕੀ ਸੀ ਤੇ ਇਸ ਘਰ ਵਿੱਚ ਆਤਮ ਹੱਤਿਆ ਕੀਤੀ ਸੀ ਉਸਨੇ। ਇਸ ਦਾ ਮਤਲਬ ਕੀ ਸੀ? ਕੀ ਹੋ ਰਿਹਾ ਸੀ? ਜੇ ਮੈਂ ਇੱਕ ਮਾਨਸਿਕ ਰੋਗੀ ਸੀ ਤੇ ਇਕੱਲੇ ਰਹਿਣ ਦੀ ਵਜ੍ਹਾ ਨਾਲ ਮੈਨੂੰ ਇਹ ਰੋਗ ਹੋਇਆ।
ਹੁੰਦਾ ਤਾਂ ਫਿਰ ਮੈਨੂੰ ਕੋਈ ਅਜਿਹੀ ਕੁੜੀ ਨਜ਼ਰ ਕਿਉਂ ਆਈ ਜੋ ਇਸ ਦੁਨੀਆ ਵਿੱਚ ਹੀ ਨਹੀਂ? ਡਾਕਟਰ ਨੇ ਤਾਂ ਕਹਿ ਦਿੱਤਾ ਸੀ ਕਿ ਉਹਨੂੰ ਆਤਮਾਵਾਂ ਦੇ ਉੱਤੇ ਭਰੋਸਾ ਨਹੀਂ, ਇਸ ਲਈ ਉਹਨੇ ਬਿਮਾਰੀ ਦਾ ਨਾਮ ਦੇ ਦਿੱਤਾ। ਪਰ ਆਪਣੇ ਆਪ ਨੂੰ ਬਹੁਤ ਸਮਝਾਉਣ ਦੇ ਬਾਅਦ ਮੈਂ ਖੁਦ ਨੂੰ ਇਹੀ ਸਮਝਾ ਲਿਆ ਕਿ ਜੋ ਮੈਨੂੰ ਮਿਲਣ ਲਈ ਆਉਂਦੀ ਸੀ ਉਹ ਮੰਨਤ ਦੀ ਆਤਮਾ ਸੀ। ਪਰ ਮੈਂ ਕੀ ਕਰਦਾ, ਮੈਨੂੰ ਤਾਂ ਉਸ ਨਾਲ ਪਿਆਰ ਹੋ ਗਿਆ ਸੀ, ਐਸਾ ਪਿਆਰ ਕਿ ਰਾਤ ਨੂੰ ਉੱਠ-ਉੱਠ ਕੇ ਰੋਂਦਾ ਰਿਹਾ। ਮੇਰੇ ਤੋਂ ਕੁਝ ਖਾਇਆ ਨਹੀਂ ਸੀ ਜਾਂਦਾ, ਕੁਝ ਚੰਗਾ ਨਹੀਂ ਸੀ ਲੱਗਦਾ, ਬਸ ਉਸੇ ਦੇ ਬਾਰੇ ਵਿੱਚ ਹੀ ਸੋਚਦਾ ਸੀ। ਵਾਰ-ਵਾਰ ਛੱਤ 'ਤੇ ਬੈਠ ਜਾਂਦਾ, ਸਾਹਮਣੇ ਘਰ ਦੇ ਵੱਲ ਵੇਖਦਾ ਰਹਿੰਦਾ, ਵਾਰ-ਵਾਰ ਉਹਨੂੰ ਬੁਲਾਉਂਦਾ ਸੀ, ਆਵਾਜ਼ ਦਿੰਦਾ ਸੀ ਕਿ ਤੂੰ ਆਤਮਾ ਹੈ ਤਾਂ ਫਿਰ ਵੀ ਇੱਕ ਵਾਰ ਆ ਜਾ ਤੇ ਮੈਨੂੰ ਦੱਸ ਦੇ ਕਿ ਮੈਂ ਪਾਗਲ ਤਾਂ ਨਹੀਂ ਹਾਂ। ਪਰ ਇਹ ਗੱਲ ਵੀ ਅਜੀਬ ਸੀ ਕਿ ਉਸ ਤੋਂ ਬਾਅਦ ਉਹ ਮੈਨੂੰ ਕਦੇ ਵੀ ਨਜ਼ਰ ਨਹੀਂ ਆਈ। ਡਾਕਟਰ ਨੇ ਕਿਹਾ ਕਿ ਤੁਸੀਂ ਇੱਕ ਬਿਮਾਰੀ ਵਿੱਚ ਸੀ, ਜਿਸ ਦੀ ਵਜ੍ਹਾ ਨਾਲ ਉਹ ਤੁਹਾਨੂੰ ਨਜ਼ਰ ਆ ਰਹੀ ਸੀ। ਤੁਸੀਂ ਬਿਲਕੁਲ ਠੀਕ ਹੋ ਚੁੱਕੇ ਹੋ। ਪਰ ਇਹ ਕਿਵੇਂ ਹੋ ਸਕਦਾ ਕਿ ਉਸ ਦੇ ਸਰੀਰ ਦੀ ਉਹ ਖੁਸ਼ਬੂ, ਉਸ ਦੇ ਨਾਜ਼ੁਕ ਨਾਜ਼ੁਕ ਹੱਥ, ਉਸ ਦੀਆਂ ਗੱਲਾਂ, ਉਸ ਦੀ ਆਵਾਜ਼, ਮੈਂ ਉਹਨੂੰ ਬਹੁਤ ਗੌਰ ਨਾਲ ਦੇਖਿਆ ਸੀ। ਉਹਦੀਆਂ ਵੱਡੀਆਂ ਵੱਡੀਆਂ ਅੱਖਾਂ, ਉਹਦਾ ਗੋਰਾ ਗੋਰਾ ਰੰਗ, ਛੋਟੇ ਜਿਹੇ ਪੈਰ ਤੇ ਮੈਨੂੰ ਕਹਿੰਦੀ ਸੀ ਕਿ ਕਦੇ ਮੈਨੂੰ ਛੱਡ ਕੇ ਤਾਂ ਨਹੀਂ ਜਾਵੇਂਗਾ। ਮੈਂ ਕਹਿੰਦਾ ਸੀ ਕਿ ਪਾਗਲ ਹੋ ਗਈ ਏਂ ਤੂੰ, ਜੇ ਮੈਂ ਤੈਨੂੰ ਛੱਡ ਦੇਵਾਂਗਾ ਤਾਂ ਮੈਨੂੰ ਸਾਹ ਕਿਵੇਂ ਆਵੇਗਾ? ਸਾਡੀਆਂ ਇਹ ਗੱਲਾਂ ਸਭ ਕੁਝ ਇੱਕ ਭਰਮ ਸੀ, ਝੂਠ ਸੀ। ਇਹ ਸਭ ਮੇਰੇ ਨਾਲ ਹੀ ਕਿਉਂ ਹੋਇਆ? ਮੈਂ ਤਾਂ ਕਿਸੇ ਦੇ ਨਾਲ ਬੁਰਾ ਵੀ ਨਹੀਂ ਕੀਤਾ ਸੀ। ਮੈਂ ਅਜੇ ਵੀ ਉਹਨੂੰ ਯਾਦ ਕਰਦਾ ਹਾਂ, ਬੁਲਾਉਂਦਾ ਹਾਂ, ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਪਰ ਉਹ ਮੈਨੂੰ ਕਦੇ ਵੀ ਨਹੀਂ ਮਿਲਦੀ। ਮੈਂ ਦਿਮਾਗੀ ਬਿਮਾਰੀ ਤੇ ਕਿਸੇ ਕੁੜੀ ਦੀ ਆਤਮਾ ਦੀ ਕਹਾਣੀ ਦੇ ਵਿੱਚ ਫਸ ਕੇ ਰਹਿ ਗਿਆ। ਜੇ ਉਹ ਆਤਮਾ ਹੈ ਤਾਂ ਉਹ ਮੈਨੂੰ ਮਿਲਣ ਦੇ ਲਈ ਵਾਪਸ ਕਿਉਂ ਨਹੀਂ ਆਉਂਦੀ ਤੇ ਉਸਨੇ ਮੇਰੇ ਨਾਲ ਇੰਨੀਆਂ ਗੱਲਾਂ ਕਿਉਂ ਕੀਤੀਆਂ? ਜੇ ਮੈਂ ਬਿਮਾਰ ਸੀ ਤਾਂ ਫਿਰ ਮੈਨੂੰ ਉਸੇ ਮੰਨਤ ਨਾਮ ਦੀ ਕੁੜੀ ਦੀ ਆਤਮਾ ਕਿਉਂ ਨਜ਼ਰ ਆਉਂਦੀ ਸੀ? ਹੋਰ ਉਹਦੇ ਬਾਰੇ ਇਹ ਸਾਰਾ ਮੁਹੱਲਾ ਜਾਣਦਾ ਸੀ ਕਿ ਵਿਦੇਸ਼ ਤੋਂ ਇੰਨੇ ਸਾਲਾਂ ਤੱਕ ਇਕੱਲਾ ਰਹਿਣ ਦੀ ਵਜ੍ਹਾ ਨਾਲ ਮੈਂ ਪਾਗਲ ਹੋ ਗਿਆ ਸੀ। ਮੈਂ ਆਪਣਾ ਫੈਸਲਾ ਤੁਹਾਡੇ ਉੱਤੇ ਛੱਡਦਾ ਹਾਂ, ਤੁਸੀਂ ਦੱਸੋ ਕਿ ਉਹ ਕੌਣ ਸੀ? ਉਹ ਮੇਰਾ ਦਿਮਾਗ ਦਾ ਭਰਮ ਸੀ ਜਾਂ ਫਿਰ ਕਿਸੇ ਦੀ ਆਤਮਾ ਸੀ? ਮੈਂ ਉਹਨੂੰ ਕਦੇ ਵੀ ਨਹੀਂ ਭੁੱਲਾਂਗਾ। ਮੈਂ ਹਮੇਸ਼ਾ ਉਹਨੂੰ ਇਸੇ ਤਰ੍ਹਾਂ ਪਿਆਰ ਕਰਦਾ ਰਹੂੰਗਾ, ਉਹਦੀ ਯਾਦ ਦੀ ਅੱਗ ਵਿੱਚ ਸੜਦਾ ਰਹੂੰਗਾ। ਇਹ ਸੀ ਜੀ ਅੱਜ ਦੀ ਕਹਾਣੀ। ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।